ਅੱਜ ਹੀ 7 ਪਿੰਡ RamNagar ਵਿਖੇ। ਬਈ ਮੁੱਛਾਂ ਹੁਣ ਵੀ ਖੁੰਡੀਆਂ ਨੇ ਹੈ,
ਨਾ।
ਟੀਮ ਜੱਸੜ ਤਾਂ ਬਹੁਤ ਤਕੜਾ ਫੈਨ ਹੈ ਜੀ।
ਰੇਅਬਨ ਦੀਆਂ ਐਨਕਾਂ ਲਾਈਆਂ ਹੈ, ਫਿਰ ਕਹਿੰਦਾ ਫਿਰ ਇਹ ਟੌਰ ਵਾਲੀਆਂ ਨੇ।
ਹਾਂ, ਟੌਰ ਵਾਲੀਆਂ ਅੱਖਾਂ ਨੇ।
ਹੋਰ ਬਾਈ ਜੀ ਤੇ ਵੱਲ ਵੀ ਆ ਜਾਈਏ।
ਉੱਧਰ ਚਲੋ ਜੀ। ਨਹੀਂ ਨਹੀਂ,
ਜੇ ਕੋਈ ਉੱਠ ਕੇ ਚਲੇ ਗਿਆ ਉਦੋਂ ਤਵਾ ਲੱਗ ਜਾਂਦਾ ਹੈ।
ਤਿੰਨ ਚਾਰ ਵਾਰ ਕਹਦਾ ਵੀ ਥੱਲੇ ਆ ਜਾਓ, ਉਹ ਫਿਰ
ਵਿਆਹ ਮੈਂ ਤਾਂ ਸਾਰਿਆਂ ਕੇ ਦੇਖੇ, ਇਸਕੇ ਵੀ ਦੇਖੇ, ਹਮੇਂ ਹੀ ਕਰਾਇਆ ਵਾ, ਇਸਕਾ ਵੀ ਹਮੇਂ ਹੀ ਕਰਾਇਆ।
ਅੱਛਾ, ਓਹਲਾ ਕਿੰਨਾ ਕੁ ਰੱਖੇ ਫਿਰ? ਸਾਰੇ ਓਹਲੇ ਰੱਖੇ।
ਲਾਇਓ ਨਾ ਕਲਿੱਪ ਕੱਢ ਦਿਓ, ਕਲਾਸ ਲਾਈਏ ਨਹੀਂ ਯਾਰ ਹੁਣ ਤੱਕ ਕੋਈ।
ਇਹ ਤਾਂ ਲੱਗ ਗਈ।
ਇੱਕ ਨਾ ਨੋਰਮਲ ਮੁੰਡਾ ਆ ਗਿਆ, ਨੋਰਮਲ ਸਾਡੇ ਨਾਲ ਹੀ ਰਹੇ ਕਰਾ, ਸਾਨੂੰ ਇਵੇਂ ਹੀ ਕਹਿ ਦੇ ਕਰਾ ਵੀ ਮੈਡਮ ਕਿੰਨੀ ਸੋਹਣੀ, ਬਈ ਸਾਨੂੰ ਪਤਾ ਹੀ ਬਾਅਦ ਮੈਂ ਲੱਗਾ ਜੀ ਉਸੀ ਨਾਲ ਉਸਕਾ ਰਿਸ਼ਤਾ ਹੋਇਆ ਹੋਇਆ ਤਾਂ।
ਹਾਂ
ਮੈਡਮ ਨੇ ਇੰਸਟਾ 'ਤੇ ਫੋਟੋ ਪਾਈ, ਇਹਨੇ ਕੁਛ ਨਹੀਂ ਕਰਿਆ, ਮੈਨੂੰ ਫੋਨ ਕਰਕੇ ਗਿਆ, ਚੱਲ ਮੇਰੇ ਵੀਰ ਮੈਡਮਾਂ ਤਾਂ ਬੇਗਾਨੀਆਂ ਹੀ ਹੁੰਦੀਆਂ ਨੇ।
ਪਹਿਲਾਂ ਮੰਗੋ ਕਹਿਣਾ ਮੰਨਦੇ ਹੀ ਨਹੀਂ ਹੈ, ਹੁਣ ਮੰਨਾ ਕੋਈ ਕਹਿਣਾ, ਕੋਈ ਨਹੀਂ ਕਹਿਣਾ ਮੰਨਦਾ।
ਹੂੰ
ਲੱਸੀਆਂ ਪੀਣੇ ਨੂੰ ਮਿਲਾਂ ਦੀ, ਖੁਰਾਕ ਮਿਲਾ ਦੀ ਚੰਗੀ। ਹੁਣ ਖੁਰਾਕਾਂ ਮਾ ਵੀ ਸਮਝ ਲਓ ਗੱਲ ਨਹੀਂ ਰਹੀ ਹੈ। ਸਰੀਰ ਕੇ ਵਿੱਚ ਸਭ ਕੇ ਵਿੱਚ ਤੰਦਰੁਸਤੀ ਹੋਵੇ ਜੀ, ਤਕੜੇ ਹੋਵਾਂ ਤੇ ਕੰਮ ਕਰਨੇ ਨੂੰ।
ਜੀ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC news, ਤੁਹਾਡਾ ਫੇਵਰਟ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਹੀ 7 ਪਿੰਡ RamNagar ਵਿਖੇ। ਇਹ ਪਿੰਡ rajpura ਦੇ ਕੋਲ ਆ, ਪਟਿਆਲੇ ਜ਼ਿਲ੍ਹੇ ਦਾ ਪਿੰਡ ਆ। ਉਰੇ ਨੌਜਵਾਨ ਬੈਠੇ ਆ, ਬਾਬੇ ਬੈਠੇ ਆ, ਆਓ ਉਹਨਾਂ ਨਾਲ ਗੱਲਬਾਤ ਕਰਦੇ ਆ, ਆਓ ਚੱਲੀਏ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਬੰਤ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਤਾਂ ਜੀ ਰਿਟਾਇਰਮੈਂਟ ਹੈ ਸਰਕਾਰੀ ਨੌਕਰੀ।
ਠੀਕ ਹੈ ਜੀ, ਕਿਹੜੀ ਨੌਕਰੀ ਕਰਦੇ ਜੀ?
ਮੈਂ ਚੰਡੀਗੜ੍ਹ ਪੰਜਾਬ ਸੈਕਟਰੀਏਟ 'ਚ ਤਾ ਜੀ।
ਠੀਕ ਹੈ ਬਾਈ ਜੀ, ਡਿਊਟੀ ਦੌਰਾਨ ਕੋਈ ਯਾਦ ਸਾਂਝੀ ਕਰੋ ਸਾਡੇ ਨਾਲ, ਕਿੱਦਾਂ ਰਹੀ ਡਿਊਟੀ?
ਹਾਂਜੀ, ਡਿਊਟੀ ਬਿਲਕੁਲ ਠੀਕ ਠਾਕ ਰਹੀ ਜੀ।
ਠੀਕ ਹੈ ਜੀ, ਕੋਈ ਯਾਦ ਸਾਂਝੀ ਕਰੋ ਡਿਊਟੀ ਦੌਰਾਨ ਆਪਣੀ। ਵਧੀਆ
ਡਿਊਟੀ ਦੌਰਾਨ ਵਧੀਆ ਠੀਕ ਠਾਕ ਰਿਹਾ ਜੀ ਡਿਊਟੀ।
ਜੀ।
ਹਾਂ, ਚੰਗੀ ਤਰ੍ਹਾਂ ਨਿਭਾਈ ਅਸੀਂ ਡਿਊਟੀ ਆਪਣੀ।
ਠੀਕ ਹੈ ਜੀ।
ਹਾਂਜੀ।
ਬਾਈ ਪੜ੍ਹੇ ਪੁੜ੍ਹੇ ਕਿੰਨਾ ਬਾਈ?
ਪੜ੍ਹੇ ਤਾਂ ਜੀ 8ਵੀਂ ਪਾਸ ਹੈ।
ਠੀਕ ਹੈ ਬਾਈ, ਪਿੰਡ ਦਾ ਨਾਮ RamNagar ਪਿੰਡ ਕਿਵੇਂ ਪਿਆ?
ਹਾਂਜੀ। RamNagar ਮਤਲਬ ਪਹਿਲੇ ਤੋਂ ਹੀ ਜੀ ਮੈਂ ਪਿੰਡ ਦਾ RamNagar ਨਾਂ ਪਿਆ ਹੋਇਆ ਜੀ।
ਜੀ ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਹੋਰ ਕਿੱਦਾਂ ਬਚਪਨ ਕਿੱਦਾਂ ਰਿਹਾ ਤੁਹਾਡਾ, ਜਵਾਨੀ ਕਿੱਦਾਂ ਰਹੀ?
ਬਚਪਨ ਠੀਕ ਰਿਹਾ ਜੀ। ਬਚਪਨ ਦੇ ਵਿੱਚ ਪਹਿਲੇ ਕੁਛ ਟਾਈਮ ਹੋਰ ਤਾ ਜੀ, ਕੱਚੇ ਹੀ ਘਰ ਤੇ ਸਾਰੇ ਉਹਦੇ, ਕੱਚੀਆਂ ਗਲੀਆਂ ਤੀਆਂ।
ਜੀ ਜੀ
ਹੁਣ ਪਹਿਲਾਂ ਨਾਲੋਂ ਬਹੁਤ ਪਿੰਡ 'ਚ ਬਦਲਾਅ ਆਇਆ ਵਾ, ਨਾਲੀਆਂ ਗਲੀਆਂ ਸਭ ਮਤਲਬ ਪੱਕੀਆਂ ਪੱਕੀਆਂ ਹੋਈਆਂ ਜੀ ਹੁਣ।
ਜੀ ਜੀ। ਓਕੇ ਹੋ ਗਏ ਜੀ,
ਅੱਗੇ ਮਤਲਬ ਜ਼ਿਮੀਂਦਾਰ ਦਾ ਮਤਲਬ ਭਰਾ ਬਲਦਾਂ ਦੀ ਖੇਤੀ ਹੁੰਦੀ ਤੀ ਅਤੇ ਹੁਣ ਟਰੈਕਟਰ ਨਾਲ ਖੇਤੀ ਹੈ।
ਬਿਲਕੁਲ ਜੀ। ਜੀ ਜੀ
ਅੱਗੇ ਜਿਹੜੀ ਨਵੀਂ ਪੀੜ੍ਹੀ ਹੈ ਬਹੁਤ ਸੌਖਾ ਉਹਨਾਂ ਨੂੰ।
ਜੀ ਜੀ।
ਅੱਗੇ ਬਜ਼ੁਰਗ ਬਲਦਾਂ ਨਾਲ ਹਲ ਵਾਹੁੰਦੇ ਤੇ ਬਿਜਾਈ ਕਰਦੇ ਤੇ ਸਾਰਾ ਕੰਮ ਹੱਥੀਂ ਕਰਦੇ ਤੇ ਜੀ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਬਾਈ ਪਿੰਡ ਜਿਹੜੇ ਪਹਿਲਾਂ ਵਾਲਾ ਪਿੰਡ ਵਧੀਆ ਲੱਗਦਾ ਜਾਂ ਹੁਣ ਵਾਲਾ ਵਧੀਆ ਲੱਗਦਾ ਤੁਹਾਨੂੰ?
ਅੱਗੇ ਹੁਣ ਤਾਂ ਬਹੁਤ ਵਧੀਆ ਲੱਗਦਾ ਜੀ ਵੈਸੇ ਹਾਂਜੀ ਹਾਂ, ਹੁਣ ਵਧੀਆ।
ਜੀ ਜੀ। ਬਾਈ ਮੁੱਛਾਂ ਹੁਣ ਵੀ ਖੁੰਡੀਆਂ ਨੇ ਹੈਂ?
ਨਾ।
ਇਹ ਫਿਰ ਜਦੋਂ ਜਵਾਨੀ ਟਾਈਮ ਜਦੋਂ ਨਵੀਂ ਨਵੀਂ ਮੁੱਛ ਫੁੱਟੀ ਸੀ ਉਦੋਂ ਕਿੰਨੀ ਖੁੰਡੀਆਂ ਰੱਖਦੀ ਹੈ ਦੱਸੋ?
ਜਦੋਂ ਵੀ ਠੀਕ ਤੇ ਜੀ ਆਪਣੇ ਟਾਈਮ 'ਚ ਵੀ, ਉਸ ਟਾਈਮ ਵੀ ਠੀਕ ਰੱਖੀਆਂ ਜੀ ਅਸੀਂ।
ਨਹੀਂ ਉਦੋਂ ਫਿਰ ਭਲਵਾਨੀ ਭਲੂਨੀ ਗੇੜੇ ਤਾਂ ਪੂਰੇ ਨਿਕਲਦੇ ਨੇ ਮੁੱਛਾਂ ਨੂੰ ਵੱਟ ਦੇ ਕੇ, ਕਿ ਤੁਹਾਡੇ ਨਾਲ ਦਿਆਂ ਨੂੰ ਪੁੱਛੀਏ?
ਨਾ ਨਾ ਭਲੂ
ਨਹੀਂ ਤੁਸੀਂ ਆਪ ਦੱਸ ਦਿਓ।
ਹਾਂਜੀ, ਭਲਵਾਨੀ ਗੇੜਾ ਤਾਂ ਖੈਰ ਕੋਈ ਨਹੀਂ ਜੀ, ਅਸੀਂ ਇਹੋ ਜਿਹੀ ਗੱਲ ਨਹੀਂ ਸੀ ਵੈਸੇ।
ਹਾਂ ਨਹੀਂ ਜੀ ਜੀ ਜੀ, ਅਰੇ ਸ਼ੌਕੀਨ ਸ਼ੁਰੂ ਤੋਂ ਰਹੇ ਹੋ।
ਹਾਂ ਜੀ, ਠੀਕ ਠਾਕ ਰੱਖਿਆ। ਹਾਂ, ਸ਼ੁਰੂ ਤੋਂ ਹੀ ਮਤਲਬ ਸਰਵਿਸ ਕਰਕੇ ਨਾ ਪਹਿਲੀ ਚਿਰ ਤੇ ਮਤਲਬ ਬਣਾਈ ਵੀ ਆਪਣੀ ਰੂਟੀਨ ਜੀ ਮਤਲਬ।
ਜੀ ਜੀ, ਰੂਟੀਨ ਜੀ। ਉਹ ਠੁੱਕ ਜੀ ਅੱਜ ਵੀ ਉਹੀ ਨਾ ਲੱਗਦਾ ਰਹਿੰਦਾ ਵੀ ਹਾਂ ਵੀ ਅੱਜ ਵੀ ਅਫਸਰ ਹੀ ਅਸੀਂ, ਉਹ ਨਹੀਂ ਜਾਂਦੀ।
ਹਾਂਜੀ ਹਾਂਜੀ। ਅੱਜ ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ, ਅੱਜ ਵੀ। ਹਾਂਜੀ ਹਾਂਜੀ, ਉੱਥੇ ਹੋਈ ਹੈ ਜੀ, ਹਾਂਜੀ।
ਠੀਕ ਹੈ, ਠੀਕ ਹੈ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ। ਹੈਲੋ। ਲੈ ਬਾਈ ਕੀ ਹੋ ਗਿਆ ਤੁਹਾਨੂੰ ਦੱਸੋ?
ਉਧਰ ਹੀ ਕਰ।
ਨਹੀਂ ਨਹੀਂ ਤੁਸੀਂ ਵੀ ਆ ਜਾਓ। ਉਹ ਲੈ ਫਿਰ ਕੀ ਹੈ ਇਹ ਦੱਸੋ। ਆ ਜਾਓ ਆ ਜਾਓ।
ਦੇ ਭੈਣ ਦੇ ਪਾਣੀ ਨਿਕਲਦਾ।
ਹਾਂਜੀ ਕਿਵੇਂ?
ਮੈਂ ਤਾਂ ਕਹਿ ਰਿਹਾ ਦੱਸ ਦੇ ਵੀ ਪਾਣੀ ਨਿਕਲਦਾ ਮੇਰਾ।
ਹੋਰ ਬਾਈ ਜੀ?
ਉਧਰ ਚਲੋ ਜੀ, ਉਧਰ।
ਚਲੋ ਉਧਰ ਤਾਂ ਜਾਂਦੇ ਆ, ਉਹ ਤਾਂ ਸਾਰੇ ਬੈਠੇ ਆਪਾਂ, ਪਹਿਲਾਂ ਤੁਹਾਡੇ ਵੱਲ ਵੀ ਆ ਜਾਈਏ।
ਨਹੀਂ ਨਹੀਂ, ਆਪਣਾ ਠੀਕ, ਉਧਰ ਉਧਰ ਚਲੋ।
ਹੈਂ ਉਹ ਉਧਰ ਵੀ ਜਾਂਦੇ ਆ ਆਪਾਂ, ਤੁਸੀਂ ਚਲੋ ਆਪਣਾ ਨਾਂ ਨੂੰ ਤਾਂ ਦੱਸ ਦਿਓ।
ਨਹੀਂ ਨਹੀਂ, ਕੋਈ ਨਹੀਂ। ਜਗਤਾਰ ਸਿੰਘ ਹੈ ਜੀ।
ਤੁਸੀਂ ਬਾਈ ਕੀ ਕਰਦੇ ਫਿਰ?
ਮੈਂ ਖੇਤੀਬਾੜੀ ਕਰਾਂ ਜੀ।
ਠੀਕ ਹੈ, ਫਿਰ ਤੰਜ ਤੁੰਜ ਸਭ ਤੋਂ ਵੱਧ ਕਿਹਦੇ ਕੱਸਦੇ ਹੋ ਦੱਸ ਦਿਓ।
ਹਾਂ ਜੀ।
ਚਲੋ
ਬਸ ਤਾਂ ਮੈਂ ਉਧਰ ਚਲੋ, ਕੋਈ ਨਹੀਂ, ਮਾਰਤੇ ਨਹੀਂ ਇੰਨਾ ਹਮੇ ਨਾਗਰੀ ਬੋਲੇ ਸਮਝ ਤੇ ਉਧਰ ਚਲੋ, ਕੋਈ ਨਹੀਂ।
ਹੈਂ ਠੀਕ ਹੈ।
ਹਾਂ ਜੀ।
ਸਭ ਤੋਂ ਵੱਧ ਜਾਣੀ ਕਿਹੜੇ ਬਜ਼ੁਰਗ ਨੂੰ ਤੁਸੀਂ ਆਪਣੇ ਤੋਂ ਜੀ, ਚਲੋ ਹਾਣੀ ਹੋਵੋਗੇ ਥੋੜੇ ਮੋਟੇ ਵੱਡੇ ਛੋਟੇ ਹੋਵੋਗੇ, ਸਭ ਤੋਂ ਵੱਧ ਤੁਸੀਂ ਕਿਹਦੇ ਤਵੇ ਤੁਵੇ ਲਾਉਂਦੇ ਹੋ?
ਤਵੇ ਤਾਂ ਜੀ ਸਾਰਿਆਂ ਦੇ ਲੱਗ ਜਾ ਇੱਥੇ, ਜੇ ਕੋਈ ਉੱਠ ਕੇ ਚਲੇ ਗਿਆ ਉਦੋਂ ਹੀ ਤਵਾ ਲੱਗ ਜਾਂਦਾ ਜੀ।
ਨਹੀਂ ਸਭ ਤੋਂ ਵੱਧ ਕਿਹਦੇ ਲੱਗਦਾ, ਸਭ ਤੋਂ ਵੱਧ ਕਿਹੜਾ ਬੰਦਾ ਆਉਂਦਾ?
ਬੰਦੇ ਸਾਰੇ ਬੈਠੇ ਜੀ, ਪੰਜ ਸੱਤ ਤਾਂ ਪੱਕੇ ਹੀ ਹੈ ਉਰੇ।
ਕਿਹੜੇ ਕਿਹੜੇ ਪੰਜ ਸੱਤ ਪੱਕੇ ਜਿਹੜੇ ਨੇ?
ਉਧਰੋਂ ਬਾਬਾ ਜੀ ਬੈਠਾ, ਚਾਚਾ ਜੀ ਬੈਠਾ, ਪੱਪੂ ਬੈਠਾ, ਇੱਧਰ ਬੱਚੇ ਬੈਠੇ।
ਉਹ ਤਾਂ ਹੀ ਉਹ ਉੱਤੇ ਬੈਠੇ ਨੇ, ਉਹਨਾਂ ਨੂੰ ਮੈਂ ਉਹਨੂੰ ਮੈਂ ਤਿੰਨ ਚਾਰ ਵਾਰ ਕਹਤਾ ਵੀ ਥੱਲੇ ਆ ਜਾਓ, ਉਹ ਫਿਰ ਹੈੱਡ ਤਾਂ ਹੀ ਉਹ ਪ੍ਰਿੰਸੀਪਲ ਸਾਹਿਬ ਫਿਰ ਕੁਰਸੀ ਤੋਂ ਵੱਡੀ ਹੁੰਦੀ ਆ।
ਬਾਬਾ ਬਰੋਟੇ ਵਾਲਾ ਜੀ।
ਬਾਬਾ ਬਰੋਟੇ ਵਾਲਾ, ਇਹਨਾਂ ਕੋਲ ਵੀ ਫਿਰ ਸਾਨੂੰ ਉੱਤੇ ਹੀ ਜਾਣਾ ਪੈਣਾ। ਚਲੋ ਪਹਿਲਾਂ
ਘੰਟਾ ਕੋਈ 2 ਘੰਟਾ ਸਾਰੇ ਲਾਉਂਦੇ ਐ, ਘੰਟਾ 2 ਘੰਟਾ ਸਾਰੇ ਲਾਉਂਦੇ, ਪਰ ਇਹ ਜ਼ਿਆਦਾ ਡਿਊਟੀ ਦੀ ਹੈ।
ਹੈਂ ਜੀ ਡਿਊਟੀ ਜਾਣੀ ਜਿਹੜਾ ਜੀ ਜੀ
ਹਾਂਜੀ, ਇਹਨੇ ਹਾਜ਼ਰੀ ਵੀ ਸਾਡੀ ਭਰਨੀ ਹੈ। ਬਾਕੀ ਅਸੀਂ ਕਹਿ ਜਾਂਦੇ ਵੀ ਅਸੀਂ ਕੰਮ ਚੱਲੇ ਵੀ ਅੱਜ ਨਹੀਂ ਵੀ ਆ ਸਕਦੇ।
ਜੀ ਜੀ
ਹਾਂ, ਇਕੱਠੇ ਹੋ ਜਾਂਦੇ ਆ, ਸਭ ਪਿਆਰ ਹੈ ਪਿੰਡ 'ਚ ਸਾਰਿਆਂ ਦਾ। ਕੋਈ ਜੀ
ਬਾਈ ਜਦੋਂ ਫਿਰ ਇਕੱਠੇ ਹੁੰਦੇ ਫਿਰ ਕਿਵੇਂ ਗੱਲਾਂ ਬਾਤਾਂ ਹੁੰਦੀਆਂ ਨੇ ਸਾਡੇ ਨਾਲ ਸਾਂਝੇ?
ਗੱਲਾਂ ਬਾਤਾਂ ਜੀ ਆਪਣੀ ਘਰੇਲੂ ਕਰਦੇ, ਕਿਸੇ ਦੀ ਨਹੀਂ ਕਰਦੇ।
ਜੀ ਜੀ
ਆਪਣੀ ਦੁੱਖ ਸੁੱਖ ਰੋਂਦੇ ਆ, ਇਕੱਠੇ ਹੁੰਦੇ, ਆਪਣੀ ਖੇਤੀਬਾੜੀ ਦੀਆਂ ਕਰਦੇ ਆ।
ਜੀ ਜੀ ਠੀਕ ਹੈ ਜੀ,
ਹਾਂ ਜੀ, ਸਾਡੇ ਸਭ ਠੀਕ ਹੈ, ਬੱਚੇ ਠੀਕ ਹੈ ਸਾਡੇ, ਖੇਡਦੇ ਆ, ਇੱਧਰ ਜਾਂਦੇ ਆ ਇਕੱਠੇ, ਕੋਈ ਉਹ ਨਹੀਂ।
ਜੀ ਜੀ ਠੀਕ ਹੈ ਜੀ। ਸਭ ਤੋਂ ਵੱਧ ਰੌਣਕੀ ਬਜ਼ੁਰਗ ਉਹੀ ਹੈ।
ਹਾਂ, ਇਹ ਹੈੱਡ ਹੈ ਸਾਡਾ, ਹੈੱਡ ਇਹ।
ਹੈੱਡ ਸਾਹਿਬ ਤੁਸੀਂ ਥੱਲੇ ਆਓਗੇ ਜਾਂ ਅਸੀਂ ਉੱਤੇ ਆਈਏ?
ਨਹੀਂ, ਇਹ ਥੱਲੇ
ਨਹੀਂ ਉਹ ਤਾਂ ਨੌਜਵਾਨਾਂ ਨੂੰ ਤਾਂ ਉਦੋਂ ਬਾਅਦ ਅੱਧੀ ਗੱਲ ਤਾਂ ਮੈਂ ਉਹਨਾਂ ਨਾਲ ਕਰਨੀ, ਅੱਧੀ ਤੁਹਾਡੇ ਨਾਲ। ਹੈਂਜੀ ਨਹੀਂ ਤੁਸੀਂ ਆ ਜਾਓ, ਜ਼ਿਆਦਾ ਥੋੜ੍ਹਾ ਜਿਹਾ ਅੱਗੇ ਨੂੰ ਆ ਜਾਓ।
ਬੋਲ ਬਈ ਕੁਛ।
ਉਹਨਾਂ ਨਾਲ ਮੁੰਡਿਆਂ ਤੋਂ ਤਾਂ ਮੈਂ ਪੁੱਛਣਾ ਹੀ, ਉਹਦਾ ਅੱਧਾ ਘੰਟਾ ਤਾਂ ਮੁੰਡਿਆਂ ਤੋਂ ਲਾਉਣਾ ਹੀ ਆ, ਇਹਨਾਂ ਨਾਲ ਤੁਸੀਂ ਆਓ। ਜੀ ਜੀ
ਆ ਜਾਓ ਉੱਪਰ ਆਇਓ। ਇਹਨੇ ਪਹਿਲਾਂ ਪੁੱਛਣਾ, ਉਹਨੇ ਪੁੱਛਣਾ।
ਚਲੋ।
ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ?
ਗੁਰਮੀਤ ਸਿੰਘ ਜੀ।
ਰੇਅਬਨ ਦੀ ਐਨਕ ਲਾਈਆਂ ਹੈ ਫਿਰ ਪੂਰੀ?
ਨਹੀਂ, ਅੱਖਾਂ ਦੀ ਕਮਜ਼ੋਰੀ, ਦਿਖਦਾ ਨਹੀਂ ਜੀ, ਘੱਟ ਦਿਖ।
ਨਹੀਂ, ਐਨਕਾਂ ਤਾਂ ਫਿਰ ਇਹ ਟੌਰ ਵਾਲੀਆਂ ਨੇ।
ਹਾਂ, ਟੌਰ ਵਾਲੀਆਂ ਅੱਖਾਂ ਨੇ। ਹਾਂ ਜੀ, ਹਾਂ।
ਠੀਕ ਹੈ, ਤੇ ਫਿਰ ਮੁੰਡੇ ਲਿਆ ਕੇ ਦਿੱਤੀਆਂ ਐਨਕਾਂ ਕਿ ਆਪ ਹੀ ਲਈਆਂ?
ਹਾਂਜੀ। ਮੁੰਡੇ ਬਸ ਮੁੰਡੇ ਆਪੇ ਲਾਈ ਵੇ ਆ ਜੀ, ਹਾਂ।
ਅੱਛਾ, ਹੋਰ ਬਈ ਕਿੱਦਾਂ ਰਹੀ ਜ਼ਿੰਦਗੀ ਹੁਣ?
ਹਾਂ, ਜ਼ਿੰਦਗੀ ਵਧੀਆ ਰਹੀ ਜੀ। ਪਹਿਲਾਂ ਖੇਤੀ ਕਰਦੇ ਸੀ ਆਪਣੀ, ਬਹੁਤ ਵਧੀਆ ਤੇ ਜ਼ਿੰਦਗੀ।
ਜੀ ਠੀਕ ਹੈ ਜੀ।
ਪਹਿਲਾਂ ਬਹੁਤ ਸਹੀ ਤਾਂ, ਹੁਣ ਤਾਂ ਮਾਹੌਲ ਖਰਾਬ ਆ।
ਹੁਣ ਕੀ ਹੋ ਗਿਆ ਪਹਿਲਾਂ ਨਾਲੋਂ?
ਪਹਿਲਾਂ ਨਾਲੋਂ ਤਾਂ ਨਾ ਠੇਕੇ ਦੇ ਨੇੜੇ ਨਾ ਕੁਛ ਤਾਂ ਨਾ ਤਾਂ ਦੂਰ ਤੇ ਠੇਕੇ ਰਿਸ਼ਤੇਦਾਰ ਆਉਂਦੇ ਤੇ ਰਾਤ ਰੋਟੀ ਖਾਈ ਪੈ ਗਏ ਆਰਾਮ ਤੇ।
ਜੀ ਜੀ ਬਿਲਕੁਲ
ਹੁਣ ਤਾਂ ਰਿਸ਼ਤੇਦਾਰਾਂ ਦਾ ਕਿਸੇ ਨੂੰ ਖਿਲਾਓ ਨਾ ਪਿਲਾਓ ਨਾ, ਬੜਾ ਔਖਾ ਹੁੰਦਾ।
ਬਿਲਕੁਲ
ਇਹ ਨਸ਼ਿਆਂ ਮੁਕਤ ਹੋਇਆ ਪਿਆ ਪੰਜਾਬ ਤਾਂ, ਹੁਣ ਤਾਂ ਨਸ਼ਿਆਂ ਡੁੱਬਿਆ ਪਿਆ ਪੰਜਾਬ।
ਬਿਲਕੁਲ।
ਕੀ ਗੱਲ ਆ?
ਜੀ ਜੀ ਜੀ।
ਹੁਣ ਤਾਂ ਬਹੁਤ ਵਧੀਆ ਜੀ, ਹੁਣ ਤਾਂ ਠੀਕ ਹੈ। ਮੈਂ ਸਾਡੇ ਪਿੰਡ ਦਾ ਰਹਿਤ ਆ ਨਸ਼ਿਆਂ 'ਤੇ, ਠੀਕ ਹੈ, ਵਧੀਆ ਬਿੱਲਾ।
ਠੀਕ ਹੈ ਜੀ।
ਸਾਡੇ ਪਿੰਡ ਪਾਰਟੀ ਬਾਜੀ ਨਹੀਂ ਹੈ, ਕੁਛ ਨਹੀਂ ਹੈ।
ਠੀਕ ਹੈ ਜੀ।
10 ਸਾਲ ਪੰਚ ਰਿਹਾ ਮੈਂ।
ਜੀ ਜੀ
ਹਾਂ ਜੀ, ਕੋਈ ਐਸੀ ਬਾਤ ਨਹੀਂ ਹੈ। ਬੱਚੇ ਬਾਹਰ ਗਏ ਵੇ, ਇੱਕ ਮੁੰਡਾ ਬਾਹਰ ਗਿਆ ਵਾ।
ਜੀ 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 ਜੀ। ਜਿਹੜੇ ਤੁਹਾਡੇ ਬੜੇ ਤੁਹਾਡੇ ਵਿਆਹ 'ਤੇ ਆ ਕੇ ਕਿਹੜੇ ਬਾਬੇ ਨੇ ਵਧੀਆ ਰੌਣਕ ਲਾਈ ਸੀ ਇਹਨਾਂ 'ਚੋਂ?
ਇਹ ਬੈਠਿਆ ਮਾਮਾ, ਮਾਮੇ ਦਾ ਮੁੰਡਾ, ਵਧੀਆ ਰੌਣਕ ਲਾਈ ਹੈ, ਨੱਚਿਆ ਬਥੇਰਾ
ਅੱਛਾ, ਕਿੱਦਾਂ? ਅੱਛਾ
ਨੱਚੇ ਤਾਂ ਚਾਚੇ ਵੀ ਨੱਚਿਆ, ਜ਼ਿਆਦਾ ਨਾਲ ਮਾਮੇ ਲਾਈ ਹੈ।
ਅੱਛਾ, ਬੋਲੀਆਂ ਬੋਲੀਆਂ ਕਿਹਨੇ ਪਾਈਆਂ ਸੀ ਸਭ ਤੋਂ ਵੱਧ?
ਜ਼ਿਆਦਾ ਨਹੀਂ, ਮੇਰੇ ਤਾਂ ਵਿਆਹ 'ਚ ਇਹੀ ਨੱਚੇ ਮਾਮੇ ਨੇ, ਜ਼ਿਆਦਾ ਸਿਆਣੇ ਬੰਦੇ ਨੱਚੇ, ਡੈਡੀ ਅਫਸਰ ਜੀ ਦਾ, ਇੰਸਪੈਕਟਰ ਦਾ, ਉਹ ਮੁਲਾਜ਼ਮ ਦੇ ਬੰਦੇ।
ਜੀ ਜੀ ਠੀਕ ਹੈ ਜੀ। ਜੀ ਜੀ।
ਹਾਂ ਜੀ।
ਉਹ ਆਪਾਂ ਹੁਣ ਉਹਨਾਂ ਕੋਲ ਚੱਲੀਏ ਮਾੜਾ ਜਿਹਾ ਆਪਾਂ।
ਨਹੀਂ, ਇਹਨਾਂ ਮੁੰਡਿਆਂ ਨੂੰ ਪੁੱਛਦਾ ਮੈਂ, ਨਵੀਂ ਪੌਦ ਨੂੰ ਪੁੱਛੋ ਨਾ ਇਹਨਾਂ ਨੂੰ।
ਬਈ ਇਹਨਾਂ ਤੋਂ ਤਾਂ ਮੈਂ ਪੁੱਛ ਹੀ ਲੈਣਾ, ਤੁਸੀਂ ਆਪਣੇ ਮਾੜੇ ਤਜਰਬੇ ਸਾਂਝੇ ਕਰੋ ਨਾ। ਇਹਨਾਂ ਨੂੰ ਤੁਸੀਂ ਕੀ ਸਿੱਖਿਆ ਦਿੰਦੇ ਹੋ, ਉਹ ਚੀਜ਼ਾਂ ਮੈਂ ਪੁੱਛਣਾ ਹੈ।
ਨਹੀਂ, ਮਾਰੀ ਤੇ ਸਿੱਖਿਆ ਲੈ ਲੈਂਗੇ, ਨਹੀਂ ਲੈ ਨਹੀਂ ਸਕਦੇ ਮਾਰੇ ਤੇ ਸਿੱਖਿਆ। ਜਿਹੜਾ ਲੈ ਲਿਆ ਅੱਜ ਮੁੰਡਾ ਸਿੱਖਿਆ, ਬੁਲਾਏ ਵੀ ਨਹੀਂ ਆ ਰਹੇ ਉਹ ਤਾਂ।
ਹਾਂ
ਦੇਖ ਲੈ, ਆ ਰਹੇ ਬੁਲਾਏ ਵੇ।
ਸਹੀ ਗੱਲ ਆ ਨਹੀਂ ਰਹੀ।
ਬਸ ਫਿਰ
ਇਹ ਕੀ ਕੀ ਹੋ ਗਿਆ ਬਈ? ਇਹ ਤੁਸੀਂ ਬਜ਼ੁਰਗਾਂ ਤੋਂ ਕੀ ਸਿੱਖਿਆ ਸਿੱਖਦੇ ਹੁੰਦੇ ਸੀ ਸੱਥ 'ਚ ਬਹਿ ਕੇ, ਤੇ ਅੱਜ ਦੇ ਨੌਜਵਾਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨੌਜਵਾਨ ਪਹਿਲਾਂ ਮੰਗੋ ਕਹਿਣਾ ਮੰਨਦੇ ਹੀ ਨਹੀਂ ਹੈ, ਹੁਣ ਮੰਨਾ ਕੋਈ ਕਹਿਣਾ? ਕੋਈ ਨਹੀਂ ਕਹਿਣਾ ਮੰਨਦਾ।
ਨਹੀਂ ਮੰਨਦੇ। ਜੀ ਜੀ।
ਪਹਿਲਾਂ ਬਜ਼ੁਰਗ ਚਾਹੇ ਥੱਪੜ ਵੀ ਮਾਰ ਦਿੰਦੇ, ਕੰਮ ਕਰਦੇ ਜਾ ਕੇ ਖੇਤ ਮਾ।
ਹੂੰ ਬਿਲਕੁਲ।
ਹੁਣ ਨਿਆਣੇ ਨੂੰ ਕਹਿ ਦੇ ਦੂਏ ਪਾਸੇ ਨੂੰ ਦੌੜਾ, ਠੀਕ ਹੈ।
ਜੀ ਜੀ ਜੀ।
ਨਹੀਂ, ਪਹਿਲਾਂ ਸਮਾਂ ਠੀਕ ਦਾ ਜੀ, ਹੁਣ ਸਮਾਂ ਠੀਕ ਨਹੀਂ ਹੈ।
ਬਿਲਕੁਲ ਬਈ। ਜੀ ਜੀ। ਬਿਲਕੁਲ ਬਈ, ਜਿੱਦਾਂ ਪਹਿਲਾਂ ਬਜ਼ੁਰਗ ਸੱਥ 'ਚ ਆ ਕੇ ਬਹਿੰਦੇ ਹੁੰਦੇ ਸੀਗੇ, ਹੁਣ ਫਿਰ ਉਦੋਂ ਬਾਅਦ ਤੁਸੀਂ ਬਹਿੰਦੇ ਹੋ। ਹੁਣ ਜਿਹੜੀ ਨੌਜਵਾਨ ਪਨੀਰੀ ਉਹ ਆਉਂਦੀ ਉਰੇ ਕਿ ਨਹੀਂ?
ਉਹ ਕਿੱਥੇ ਬੈਠਾ ਉਰੇ ਲਾਗ ਬੈਠਦੇ ਹੀ ਨਹੀਂ ਹੈ, ਕੋਈ ਨਹੀਂ ਬੈਠਦਾ ਲਾਗ ਉਰੇ, ਸਭ ਪਾਸੇ ਦੌੜ ਜਾਂ।
ਹੂੰ
ਪਰ ਨਿਆਣੇ ਕੋਈ ਬੁਲਾਏ ਵੀ ਨਹੀਂ ਆ ਰਹੇ, ਤੁਹਾਡੇ ਸਾਹਮਣੇ ਦੇਖ ਲੈ।
ਬਿਲਕੁਲ।
ਫੇਰ
ਇਹ ਕੀ ਇਹ ਐਡਾ ਬਦਲਾਅ ਕੀ ਦੇਖਦੇ ਹੋ, ਕਿਉਂ ਬਦਲਾਅ ਆਇਆ ਇਹਨਾਂ 'ਚ?
ਬਦਲਾਅ ਤਾਂ ਇਸ ਤਰ੍ਹਾਂ ਹੋ ਗਿਆ ਜੀ, ਇਕੱਲੇ ਇੱਕ ਇੱਕ ਬੱਚਾ ਸਭ ਆ, ਕੋਈ ਮਤਲਬ ਕਹਿਣਾ ਨਹੀਂ ਚਾਹੁੰਦਾ।
ਜੀ
ਜਦ ਪਹਿਲਾਂ 5 10 10 ਬੱਚੇ ਵੀ ਹੋਵਾਂਦੇ, ਠੀਕ ਹੈ।
ਜੀ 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 ਜੀ।
ਨਹੀਂ, ਬੱਚੇ ਡਰੇ ਵੀ ਹੈ ਤੇ ਮਾਂ ਬਾਪਾਂ ਦੇ, ਹੁਣ ਨੇ ਡਰਦੇ ਨਹੀਂ ਹੈ, ਠੀਕ ਹੈ।
ਬਿਲਕੁਲ। ਜੀ ਜੀ।
ਨਹੀਂ, ਜਦ ਲੱਸੀਆਂ ਪੀਣੇ ਨੂੰ ਮਿਲਾਂ ਦੀ ਖੁਰਾਕ ਮਿਲਾ ਦੀ ਚੰਗੀ, ਹੁਣ ਖੁਰਾਕਾਂ ਮਾ ਵੀ ਸਮਝ ਲਓ ਗੱਲ ਨਹੀਂ ਰਹੀ ਹੈ, ਠੀਕ ਹੈ ਨਾ।
ਬਿਲਕੁਲ ਬਿਲਕੁਲ।
ਰੇਹ ਇੰਨਾ ਨਾ ਰੇਹ ਪਾ ਰਹੇ ਹੈ, ਹੁਣ ਕੋਈ ਬੰਦਾ ਦੇਖ ਲੈ ਬਿਨਾਂ ਦਵਾਈ ਦੇ ਹੋਇਆ, ਕਿਸੇ ਦੇ ਗੋਡੇ ਦੁਖ ਰਹੇ ਆ, ਕਿਸੇ ਨੂੰ ਸ਼ੂਗਰ ਹੈ, ਠੀਕ ਹੈ।
ਜੀ। ਹੂੰ ਹੂੰ ਹੂੰ। ਬਿਲਕੁਲ।
ਨਹੀਂ, ਕਿਸੇ ਦਾ BP ਵੱਧ ਰਿਹਾ, ਸਭ ਬੰਦੇ ਬਿਮਾਰੀ ਮਰੀਜ਼ ਰਹੇ ਹੈ।
ਜੀ ਜੀ। ਬਿਲਕੁਲ ਜੀ।
ਜਿਹੜੇ ਹੁਣ ਪਿਛਲੇ ਬਜ਼ੁਰਗ ਹੈ, ਕੋਈ ਤੁਹਾਨੂੰ ਸਹੀ ਦਿਖਾ ਤੁਰਦਾ ਜਾਂ ਕੋਈ ਬਿਮਾਰੀ ਦੇ ਬਿਨਾਂ ਹੋਇਆ?
ਨਹੀਂ। ਬਿਲਕੁਲ ਜੀ।
ਪਹਿਲਾਂ ਮਤਲਬ ਇਹ ਚੀਜ਼ਾਂ ਹੈ ਨਹੀਂ ਜੀ, ਇਹਨਾਂ ਦੇ ਰਹਿਤ।
ਜੀ ਬਿਲਕੁਲ।
ਬਈ ਤੁਸੀਂ ਜੀ ਜੀ ਬੋਲੋ ਬੋਲੋ ਬਈ।
ਸਰੀਰ ਦਾ ਮਾ ਸਰੀਰ ਕੇ ਵਿੱਚ ਸਭ ਕੇ ਵਿੱਚ ਤੰਦਰੁਸਤੀ ਹੋਵੇ ਜੀ, ਤਕੜੇ ਹੋਵਾਂ ਤੇ ਕੰਮ ਕਰਨੇ ਨੂੰ।
ਜੀ ਜੀ ਜੀ।
ਹੁਣ ਘਰਾਂ ਦੇ ਸਵੇਰੇ ਸਾਜਰੇ ਚਲੇ ਜਾਣਾ, 2 ਵਜੇ ਤੱਕ ਗੜਾਈ ਕਰਾਂ ਸਭ ਬੰਦੇ ਨੇ। ਹੁਣ ਕਿਹੜਾ ਨਿਆਣਾ ਲੱਗ ਰਿਹਾ, ਕਿਹੜਾ ਕਰ ਰਿਹਾ, ਠੀਕ ਹੈ ਨਾ ਜੀ।
ਬਿਲਕੁਲ। ਕੋਈ ਨਹੀਂ।
ਹੁਣ ਹਮੇ ਗਿਆਨ ਸਾਗਰ ਮਾ ਜ਼ਮੀਨ ਤੀ, ਹਮੇ ਤਿੰਨ ਤਿੰਨ ਗੇੜੇ ਲਾਏ ਜੀ ਉੱਥੇ ਦੇ
ਜੀ ਜੀ
ਪੂਰੇ ਪਿੰਡ ਮਾ। ਇਹਨਾਂ ਕਾ ਚੰਦੂ ਨਾਲ ਇਹਨਾਂ ਕੇ ਖੇਤ ਮਾ ਦੇ ਇਨਕੇ ਖੇਤਾਂ ਮਰੋਂ ਆਮਦੇ, ਜੇ ਇਹਨਾਂ ਮਾ ਤੇ ਕੋਈ ਹੋਵੇ ਤਾਂ ਰਸਤੇ ਮਾ ਗੇਰ ਲੈਣੇ ਕੱਖ, ਕੋਈ ਇਹਨਾਂ ਦੇ ਚਕਾ ਲੈਣੇ, ਨਹੀਂ ਫਿਰ ਕੋਈ ਅੱਗੇ ਆਣ ਕੇ ਗੇਰਨੇ, ਕੋਈ ਮਿਲ ਗਿਆ ਤਾਂ ਚਕਾਣੇ।
ਜੀ।
ਦੋ ਵਾਰੀ ਦਮ ਲੈ ਗਏ, ਤਿੰਨ ਤਿੰਨ ਗੇੜੇ ਲਾਏ ਹਮੇ। ਨਹੀਂ ਇੱਕ ਗੇੜਾ ਨੇ ਮੋਟਰਸਾਈਕਲ ਦੇ ਬਿਨਾਂ ਇੱਕ ਗੇੜਾ ਨਹੀਂ ਪੈਦਲ ਨਹੀਂ ਲਾ ਸਕਦੇ, ਸਾਈਕਲ ਪਰ ਵੀ ਨਹੀਂ ਜਾ ਸਕਦੇ।
ਬਿਲਕੁਲ।
ਮੋਟਰਸਾਈਕਲ ਪਰ ਜਾਣਾ ਇਹਨਾਂ ਨੇ, ਮੋਟਰਸਾਈਕਲ ਪਰ ਜਾਣਾ।
ਮੋਟਰਾਂ ਤੇ ਜਾਣਾ।
ਫਿਰ ਹਾਂ ਮੈਂ ਹੁਣ ਵੀ ਦੇਖ ਲੈ, ਦੋ ਬੰਦੇ ਇੱਕ ਘੰਟਾ ਸਵੇਰੇ ਘੁੰਮ ਕੇ ਆਵਾਂ ਸਾਈਕਲ ਕੇ ਉੱਪਰ, ਸਾਈਕਲ ਕੇ ਉੱਪਰ ਘੰਟਾ ਘੁੰਮ ਲਾਵਾਂ ਮੈਂ।
ਬਿਲਕੁਲ ਜੀ
ਉਰੇ ਦੇ ਚੰਗੇਰਾ ਚੰਗੇਰੇ ਦੇ ਬੂਟਾ ਸਿੰਘਰਾਂ ਦੇ ਜੰਗਬਰੇ ਨੂੰ ਹੁੰਦੇ, ਫਿਰ ਇੱਕ ਘੰਟਾ ਲਗਾ।
ਜੀ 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 ਜੀ।
ਕਦੀ ਬੜੀ ਮੋਹੀ ਨੂੰ ਘੁੰਮ ਗਾਵਾਂ, ਕਦੀ ਛੋਟੀ ਮੋਹੀ ਦੇ ਥੂਹੇ ਨੂੰ ਗਰਦੀ ਨਗਰ ਨੂੰ ਨੂੰ ਘੁੰਮ ਗਾਵਾਂ।
ਬਿਲਕੁਲ। ਜੀ ਜੀ। ਬਿਲਕੁਲ। ਜੀ ਜੀ।
ਨਹੀਂ ਤਾਂ ਉਸ ਟਾਈਮ ਉੱਠਦੇ ਨਹੀਂ ਇਹਨਾਂ ਦਾ, 9-9 10-10 ਬਾਜਾਂ ਉੱਠਣਿਆਂ ਨੂੰ ਇਹਨਾਂ ਨੂੰ,
ਬਿਲਕੁਲ।
ਠੀਕ ਹੈ ਨਹੀਂ।
ਜੀ ਜੀ।
ਹਮੇ ਉੱਠ ਜਾਣਾ 4 ਵਜੇ, ਤੇ 4 ਵਜੇ ਉੱਠ ਕੇ ਕੰਮ ਕਰਨਾ।
ਬਿਲਕੁਲ। ਜੀ ਜੀ।
ਨਹੀਂ ਕਿੱਥੇ ਕਰਾਂ ਨਿਆਣੇ ਹੁਣ।
ਬਿਲਕੁਲ। ਬਈ ਇਹਨਾਂ 'ਚੋਂ ਕਿਹੜੇ ਬੰਦੇ ਦੇ ਤੁਸੀਂ ਸਭ ਤੋਂ ਵਿਆਹ ਦੇਖਿਆ, ਕਿਹਦੇ ਕਿਹਦੇ ਦੇਖਿਆ, ਯਾਨੀ ਵਿਆਹ ਤੇ ਗਏ ਹੋ ਇਹਨਾਂ 'ਚ ਕਿੰਨਾ ਕਿੰਨਾ?
ਵਿਆਹ ਮੈਂ ਤਾਂ ਸਾਰਿਆਂ ਕੇ ਦੇਖੇ, ਇਸਕੇ ਵੀ ਦੇਖਿਆ, ਹਮੇਂ ਹੀ ਕਰਾਇਆ ਵਾ, ਇਸਕਾ ਵੀ ਹਮੇਂ ਹੀ ਕਰਾਇਆ,
ਅੱਛਾ ਅੱਛਾ, ਤੁਸੀਂ ਕਰਾਇਆ ਫਿਰ।
ਹਮੇਂ ਵਿਚੋਲੇ ਮਾਰੇ ਹਮੇਂ।
ਅੱਛਾ, ਵਿਚੋਲੇ ਹੋ ਤੁਸੀਂ ਫਿਰ।
ਹੋਰ ਉਹਨਾਂ ਦਾ
ਓਲਾ ਕਿੰਨਾ ਕੁ ਰੱਖਿਆ ਫਿਰ, ਇਹ ਦੱਸੋ ਤੁਸੀਂ। ਇਹਨਾਂ ਦੇ ਵਿੱਚ ਓਲਾ ਕਿੰਨਾ ਕੁ ਰੱਖਿਆ ਤੁਸੀਂ?
ਪਿੰਡ ਵਾਲਾ ਉਹਨਾਂ ਕਿਆ ਰੱਖਣਾ ਤਾ ਇਨਕੇ ਵਿੱਚ, ਸਹੀ ਤੇ ਰਾਜਾ
ਹੈਂ ਜੀ? ਸਾਰੇ ਉਹਲੇ ਰੱਖੇ। ਸਾਰੀ ਓਲੇ ਰੱਖਿਆ।
ਅਭੀ ਮਰ ਅਭੀ ਨਹੀਂ ਖੁੱਲ ਗਿਆ ਦੱਸਿਆ ਵਾ, ਹਮੇਂ ਤਾਂ ਕਹਿ ਜੀ ਸਾਰਾ
ਇਹ ਹੁਣ ਦੱਸੋ ਨਾ ਖੁੱਲ ਕੇ ਤੁਸੀਂ ਵੀ ਕੀ ਉਹ ਤਾਂ ਕਹਿੰਦੇ ਸਾਰਾ ਓਲਾ ਰੱਖਿਆ।
ਉਹਦਾ ਕੋਈ ਨਹੀਂ ਰੱਖਿਆ ਹੈ ਅਭੀ।
ਹਾਂ, ਨਹੀਂ ਵਿਆਹ ਤੋਂ ਬਾਅਦ ਚਲੋ ਮਾੜੀ ਮੋਟੀ ਨੋਕ ਝੋਕ ਘਰੇ ਹੁੰਦੀ ਰਹਿੰਦੀ ਆ, ਫਿਰ ਕਦੇ ਤੁਹਾਨੂੰ ਤਾਨੇ ਮਿਹਣੇ ਪਏ ਆ ਤੁਹਾਨੂੰ?
ਉਹ ਤਾਂ ਕੋਈ ਤਾਨਾ ਮਿਹਣਾ ਨਹੀਂ ਮਾਰਿਆ ਕਿਸੇ ਨੇ, ਨਹੀਂ ਕੋਈ ਕਿਸੇ ਨੇ ਮਾਰਿਆ ਜੀ,
ਹੈ ਨਹੀਂ ਬਾਈ, ਦੱਸੋ ਤੁਸੀਂ।
ਨਾ ਨਾ।
ਪਏ ਜਦੋਂ ਘਰੇ ਮਾੜੀ ਮੋਟੀ ਨੋਕ ਝੋਕ ਹੁੰਦੀ ਹੈ, ਫਿਰ ਵਿਚੋਲੇ ਨੂੰ ਗਾਲਾਂ ਨਿਕਲਦੀਆਂ ਕਿ ਨਹੀਂ?
ਨਹੀਂ ਜੀ ਨਹੀਂ, ਕੋਈ ਗੱਲ
ਨਹੀਂ ਤੁਸੀਂ ਤਾਂ ਨਹੀਂ ਕੱਢਦੇ ਹੋਣੇ, ਉਹ ਉਧਰ ਘਰ ਦੇ ਕੱਢਦੇ ਹੋਣੇ ਆ।
ਕੋਈ ਕੋਈ ਗੱਲ ਨਹੀਂ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਖੇਤੀਬਾੜੀ ਕਰਦਾ ਜੀ।
ਠੀਕ ਹੈ ਬਾਈ, ਕਿੱਦਾਂ ਰਹੀ ਜ਼ਿੰਦਗੀ?
ਠੀਕ ਠਾਕ ਹੈ ਜੀ।
ਹੁਣ ਗਾਹਾਂ ਅੱਗੇ ਕੀ ਖੇਤੀਬਾੜੀ?
ਖੇਤੀਬਾੜੀ ਓ ਕਰ
ਪਿੰਡ ਦੀ ਕੋਈ ਯਾਦ ਦੱਸੋ ਸਾਨੂੰ।
ਪਿੰਡ ਦਾ ਠੀਕ ਠਾਕ ਹੈ ਜੀ, ਬਾਕੀ ਦਾ
ਬਜ਼ੁਰਗਾਂ ਤੋਂ ਕੀ ਸਿੱਖਿਆ ਤੁਸੀਂ ਇਹਨਾਂ ਤੋਂ?
ਠੀਕ ਹੈ ਜੀ, ਬਸ ਠੀਕ ਠਾਕ ਸਭ।
ਨਹੀਂ ਦੱਸੋ ਤਾਂ ਸਹੀ, ਕਿਹੜੀ ਚੀਜ਼, ਇੱਕ ਚੀਜ਼ ਦੱਸੋ ਸਾਨੂੰ, ਕਿਹੜੀ ਚੀਜ਼ ਸਿੱਖੀ ਇਹਨਾਂ ਤੋਂ? ਤੇ ਕਹਿੰਦਾ ਵੀ ਸੱਥਾਂ ਦੇ ਵਿੱਚ ਜਦੋਂ ਬਜ਼ੁਰਗਾਂ ਦੇ ਨਾਲ ਗੱਲਾਂ ਕਰਦੇ ਨਾ ਨੌਜਵਾਨ ਸਿੱਖਦੇ, ਮੈਂ ਇਹ ਪੁੱਛ ਰਿਹਾ ਵੀ ਤੁਸੀਂ ਇਹਨਾਂ ਤੋਂ ਕੀ ਸਿੱਖਿਆ? ਇਹ ਤਾਂ ਤੁਹਾਡੇ ਵਿਚੋਲੇ ਵੀ ਰਹੇ ਆ, ਇਹਨਾਂ ਤੋਂ ਦੱਸ ਦਿਓ। ਯਾਰ ਸੰਗੋ ਨਾ, ਅੱਜ ਕੋਈ ਚੱਕਰ ਨਹੀਂ, ਅੱਜ ਦੱਸ ਦਿਓ ਤੁਸੀਂ ਖੁੱਲ ਕੇ।
ਇਹ ਸਰਪੰਚ ਬਣਾਇਆ ਤਾ ਜੀ, ਇਹ ਚੜਿਆ ਤੇ ਕੁਆਰੇ ਪਰ ਇਹ ਸਰਪੰਚ ਬਣਾ ਦਿਆ, ਫਿਰ ਬਣਾ ਦਿਆ ਪਿੰਡ ਨੇ।
ਅੱਛਾ ਜੀ, ਅੱਛਾ ਜੀ,
ਬਹੁਤ ਸਰਪੰਚ ਵਧੀਆ ਬਣਾਇਆ, ਸਰਪੰਚੀ ਕਰੀ ਵਧੀਆ ਜੀ ਨੇ।
ਠੀਕ ਹੈ ਜੀ,
ਹਾਂ ਜੀ ਹਾਂ, ਬਹੁਤ ਚੰਗੇ ਸਰਪੰਚ, ਇਹ ਸਰਪੰਚੀ ਕਰੀ ਵਧੀਆ, 5 ਸਾਲ ਪੂਰੀ ਸਰਪੰਚੀ ਕਰੀ ਇਹਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ ਹਾਂ।
ਹੋਰ ਬਾਈ ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ ਹੈ ਜੀ।
ਬਾਈ ਤੁਸੀਂ ਕੀ ਕਰਦੇ ਜੀ, ਕਿਹੜੀ ਕਲਾਸ 'ਚ ਪੜ੍ਹਦੇ?
ਮੈਂ BA last ਸੈਮ ਹੈ ਜੀ।
ਕਾਲਜ 'ਚ ਕਹਿੰਦੇ ਤੁਹਾਨੂੰ ਪ੍ਰਧਾਨ ਪ੍ਰਧਾਨ ਕਹਿੰਦੇ ਆ।
ਤੁਹਾਨੂੰ ਕਿਹਨੇ ਕਹੀ ਇਹ ਗੱਲ?
ਇਹ ਤਾਂ ਯਾਰ ਸਾਡੇ ਸੂਤਰਾਂ ਨੇ ਦੱਸਿਆ ਨਾ, ਤੁਹਾਡੇ ਨਾਲ ਦੇ ਐਲ ਗਲੀ ਖੜੇ ਤੁਹਾਡੇ, ਜਿਨ੍ਹਾਂ ਨੇ ਇਹ ਗੱਲ ਕਹੀ ਵੀ ਇਹ ਮੁੰਡਾ ਪ੍ਰਧਾਨ ਆ।
ਹਾਂਜੀ ਹਾਂ, ਹੈਗੇ ਜੀ।
ਠੀਕ।
ਹਾਂਜੀ।
ਪ੍ਰਧਾਨਗੀ ਦੱਸੋ ਫਿਰ ਕਿੱਦਾਂ ਚੱਲਦੀ ਆ?
ਬਸ ਵਧੀਆ ਚੱਲ ਰਹੀ ਹੈ ਜੀ, ਬਸ ਲਾਸਟ ਸੈਮ ਹੁਣ ਤਾਂ ਪਾਸ ਹੋਣ ਲੱਗੇ ਹਾਂ। ਹਾਂਜੀ।
ਪ੍ਰਧਾਨ ਬਣੇ ਹੋ ਕਾਲਜ ਦੇ ਜਾਂ ਤੁਹਾਨੂੰ ਉਂਝ ਕਹਿੰਦੇ ਨੇ?
ਵੈਸੇ ਬਸ ਬਣੇ ਵੀ ਹੈ, ਯਾਰ ਦੋਸਤ ਵੀ ਹੈ ਜੀ, ਜਿਹੜੇ ਨਾਲ ਰਾਂ ਆਪਣੇ 24 ਘੰਟੇ।
ਠੀਕ ਠੀਕ ਹੈ।
ਹਾਂਜੀ ਹਾਂ।
ਅੱਗੇ ਫਿਰ ਰਾਜਨੀਤੀ ਚ ਆਉਣਾ?
ਨਾ ਜੀ ਨਾ, ਬਸ।
ਫਿਰ ਕਾਲਜ ਪ੍ਰਧਾਨਗੀ ਤੱਕ ਹੀ?
ਹਾਂਜੀ ਹਾਂ, ਬਸ ਇਸ ਤੋਂ ਬਾਅਦ ਦੇਖਦੇ ਹਾਂ, ਬਾਹਰ ਬੂਰ ਦਾ ਲਾਉਂਦੇ ਹਾਂ ਕਿਤੇ ਦਾ।
ਠੀਕ ਹੈ। ਫਿਰ ਕਾਲਜ 'ਚ ਠੁੱਕ ਠੁੱਕ ਪੂਰੀ ਹੈ?
ਹਾਂਜੀ। ਹਾਂਜੀ ਹਾਂ, ਉਹ ਤਾਂ ਹੈ ਜੀ।
ਕਿਵੇਂ ਫਿਰ ਜਾਂਦਾ ਫਿਰ ਜਦੋਂ ਪ੍ਰਧਾਨ ਜੀ ਕਹਿੰਦੇ, ਫਿਰ ਕਿੱਦਾਂ ਮਹਿਸੂਸ ਹੁੰਦਾ ਇਹਦਾ?
ਬਸ ਜੀ ਕੀ ਦੱਸੀਏ ਹੁਣ, ਇਹਨਾਂ ਤੋਂ ਪੁੱਛ ਲਓ ਜੀ ਬਾਕੀ।
ਇਹਨਾਂ ਦਾ ਤਾਂ ਪੁੱਛਣਾ ਹੀ ਹੈ, ਇਹ ਤਾਂ ਨਾਲ ਪ੍ਰਧਾਨ ਦੇ ਸਾਥੀ ਨੇ ਯਾਰ। ਇੰਨੇ ਤਾਂ ਤੁਹਾਡੇ ਬਜ਼ੁਰਗ ਵੀ ਨਹੀਂ ਸੰਗਦੇ ਜਿੰਨੇ ਤੁਸੀਂ ਸੰਗੀ ਜਾਂਦੇ
ਉਹ ਬਸ ਜੀ ਕੋਈ ਗੱਲ ਨਹੀਂ।
ਹੈਂ। ਉਹ ਕਾਲਜ ਦੀ ਫਿਰ ਕੋਈ ਯਾਦ ਜੂਦ ਦੱਸੋ, ਕੋਈ ਲੜਾਈ ਲੜੂਈ ਲੜੀ ਪ੍ਰਧਾਨਗੀ ਦੌਰਾਨ?
ਨਾ ਜੀ ਨਾ।
ਪ੍ਰਧਾਨ ਇੰਨੇ ਸਾਊ ਤਾਂ ਹੁੰਦੇ ਨਹੀਂ, ਅਸੀਂ ਵੀ ਕਾਲਜ ਦੇ ਟਾਈਮ ਪੜ੍ਹੇ ਹੈਂ।
ਉਹ ਸਰ ਤੁਹਾਨੂੰ ਕੀ ਦੱਸੀਏ ਹੁਣ, ਪਿੰਡ ਵਾਲੇ ਊਂ ਬੈਠੇ ਹੈ। ਹਾਂਜੀ।
ਜਦੋਂ ਫਿਰ ਛੁੱਟੀ ਛੁੱਟੀ ਹੁੰਦੀ ਉੱਧਰ ਫਿਰ ਕਿੱਧਰ ਨੂੰ ਗੇੜੇ ਲੱਗਦੇ ਆ?
ਬਸ ਚੰਡੀਗੜ੍ਹ ਨੋਰਮਲ।
ਚੰਡੀਗੜ੍ਹ ਕਿਹੜੀ ਕਿੱਧਰ ਘੁੰਮਦੇ ਜ਼ਿਆਦਾ ਸਭ ਤੋਂ ਵੱਧ ਚੰਡੀਗੜ੍ਹ?
ਬਸ 3v2 3v2 ਹੋ ਗਿਆ, ਜ਼ੀਰਕਪੁਰ ਹੋ ਗਿਆ।
ਹੂੰ।
ਹਾਂਜੀ ਹਾਂ।
ਗੱਡੀ ਦੇ ਵਿੱਚ ਕਿਹੜੇ ਕਿਹੜੇ ਯਾਰ ਹੁੰਦੇ ਨੇ ਨਾਲ ਉਰੇ ਜਿਹੜੇ ਖੜੇ ਆ ਇਸ ਟਾਈਮ?
ਆਪਣੇ ਪਿੰਡ ਦੇ ਤਾਂ ਕਿਆ ਮੇਰੇ ਨਾਲ ਸ਼ੁਰੂ ਤੋਂ ਹੀ ਪੜ੍ਹਿਆ, ਦੂਜੀ ਕਲਾਸ ਤੋਂ ਮਤਲਬ ਇਕੱਠੇ ਸੀ ਅਸੀਂ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਬਾਹਰ ਦੇ ਹੀ ਹੁੰਦੇ ਆ ਜ਼ਿਆਦਾਤਰ ਤਾਂ ਨਾਲ ਦੇ।
ਹੂੰ ਹੂੰ। ਸ਼ਰਾਰਤੀ ਇਹ ਜ਼ਿਆਦਾ ਸੀ ਜਾਂ ਤੁਸੀਂ?
ਬਸ ਵੀਰੇ ਦੋਹੇ ਸੀ, ਹੁਣ ਕੀ ਦੱਸੀਏ।
ਕਿਹੜੀ ਕਿਹੜੀ, ਚੱਲ ਬਾਈ ਇਹ ਤੋਂ ਪੁੱਛਦੇ ਬਾਈ, ਕਿਹੜੀ ਕਿਹੜੀ ਸ਼ਰਾਰਤਾਂ ਕਰਦਾ ਸੀ ਬਾਈ ਇਹ?
ਵਾਧੂ ਕਰੀਆਂ ਜੀ।
ਕਿਹੜੀ ਕਿਹੜੀ ਦੱਸੋ,
ਹੁਣ ਆਏ ਤਾਂ ਬਹੁਤ ਐ ਜੀ, ਵੀਡੀਓ ਜ਼ਿਆਦਾ ਲੰਬੀ ਬਣ ਜੂਗੀ, ਵੀਡੀਓ ਜ਼ਿਆਦਾ ਲੰਬੀ।
ਇੱਕ ਦੱਸੋ। ਹੈਂ, ਜਿੱਦੀ ਮਰਜ਼ੀ ਲੰਬੀ ਬਣ ਜੇ, ਕੋਈ ਚੱਕਰ ਹੀ ਨਹੀਂ ਹੈਗਾ ਸਾਨੂੰ ਵੀੜੀ ਦਾ ਕੋਈ ਚੱਕਰ ਨਹੀਂ।
ਦੱਸ ਯਾਰ।
ਇੱਕ ਤਾਂ ਦੱਸੋ ਤੁਸੀਂ।
ਲੂਣ ਮਿਰਚੀ ਖੇਡਦੇ ਖੇਡਦੇ ਕੋਠੇ 'ਤੇ ਛਾਲ ਮਾਰਦੀ ਤੀ।
ਅੱਛਾ, ਫੇਰ?
ਫਿਰ ਗਿਆ ਬਸ ਲੁੱਕ ਗਏ। ਦੱਸ।
ਬਸ ਛੋਟੇ ਜਿਹੇ ਹੁੰਦੇ ਸੀ ਬਹੁਤ ਜ਼ਿਆਦਾ ਮਤਲਬ ਕਦੀ।
ਹੂੰ। ਗਾਣੇ ਗੁਣੇ ਗੱਡੀ ਦੇ ਕਿਹੜਾ ਗਾਣੇ ਵਾਲਾ ਮੈਂ ਮਹਿਕਮਾ ਕਿਹਦੇ ਕੋਲ ਹੁੰਦਾ, ਤੁਹਾਡੇ ਕੋਲ ਜਾਂ ਇਹਦੇ ਕੋਲ?
ਇਹੀ ਹੈ ਜੀ ਸਾਡੇ ਗਾਣੇ ਵਾਲੇ ਤਰਸੇਮ ਜੱਸੜ ਦਾ ਬਹੁਤ ਤਕੜਾ ਫੈਨ ਹੈ ਜੀ।
ਅੱਛਾ,
ਹਾਂਜੀ।
ਸਾਰੇ ਚਲੀ ਜਾਏ ਹੁਣ ਤਾਂ।
ਮੁੱਛ ਵੀ ਬਾਈ ਨੇ ਉਹਦੇ ਵਾਂਗੂ ਰੱਖੀ ਹੋਈ ਹੈ ਨਾ।
ਹਾਲ ਤਾਂ ਹੋਈ ਨਹੀਂ ਮੇਰਾ,
ਹਾਂਜੀ ਹਾਂ।
ਹੈਂ,
ਹਾਲੇ ਤਾਂ ਫੁੱਟਣੇ ਲੱਗੀ ਹੈ ਵੀਰ।
ਹੋ ਰਹੀ ਆ ਹਾਲ ਤਾਂ।
ਹਾਂ ਫੁੱਟਣ ਲੱਗੀ ਹੈ।
ਹੋਰ
ਹਾਂਜੀ।
ਠੀਕ ਹੈ ਬਈ। ਤਰਸੇਮ ਜੱਸੜ ਦਾ ਸਭ ਤੋਂ ਵਧੀਆ ਕਿਹੜਾ ਗਾਣਾ ਲੱਗਦਾ ਤੁਹਾਨੂੰ?
ਸਾਰੇ ਵਧੀਆ ਹੀ ਉਹਨਾਂ ਦੇ ਗਾਣੇ ਤਾਂ।
ਇੱਕ ਜੇ ਸਾਰਿਆਂ 'ਚ ਇੱਕ ਚੁਣਨਾ ਹੋਵੇ ਜਿਹੜਾ ਕਦੇ ਵੀ ਸੁਣਦੇ ਸੁਣਦੇ ਬੋਰ ਨਹੀਂ ਹੋ।
ਇੱਕ EP ਦੱਸਦਾ ਡੈਫਕੋਨ 1 EP, ਉਹ ਵੀ ਸਾਰੇ ਵਧੀਆ ਗਾਣੇ।
ਹੈ ਜੀ? ਹਾਂ ਹਾਂ, ਠੀਕ ਹੈ ਬਈ।
ਹਾਂਜੀ ਹਾਂਜੀ।
ਹੋਰ ਕਿਹੜੇ ਸਿੰਗਰ ਦੇ ਸਭ ਤੋਂ ਵਧੀਆ ਗਾਣੇ ਲੱਗਦੇ? ਸਭ ਤੋਂ ਵਧੀਆ ਇੱਕ ਗਾਣਾ ਦੱਸੋ, ਸਭ ਤੋਂ ਵਧੀਆ ਜਿਹੜਾ।
ਹੁਣ ਅਰਜਨ ਚੱਲ ਰਹੇ।
ਅੱਛਾ,
ਕੁਛ ਮਤਲਬ ਇੱਕ ਤਾਂ ਨਹੀਂ ਕਹਿ ਸਕਦੇ, ਐਲਬਮ ਪਊਗੀ ਪੂਰੀ।
ਨਹੀਂ ਨਹੀਂ, ਇੱਕ ਇੱਕ ਗਾਣਾ ਕੋਈ ਵੀ ਕਿਸੇ ਵੀ ਸਿੰਗਰ ਦਾ।
ਇੱਕ ਗਾਣਾ ਫਿਰ ਤਾਂ ਸਿੱਧੂ ਮੂਸੇਵਾਲੇ ਘੈਂਟ ਹੈ ਜੀ।
ਹੂੰ। ਕਿਹੜਾ?
ਉਹਨਾਂ ਦਾ ਹੁਣ ਇੱਕ ਕਿਹੜਾ ਦੱਸਾਂ ਜੀ ਤੁਹਾਨੂੰ?
ਸੁਣ ਲਓ ਗਾਣਾ, ਸੁਣ ਲਓ ਜੀ, ਆਵਾਜ਼ ਵੀ ਬਹੁਤ ਵਧੀਆ।
ਨਾ ਨਾ ਜੀ।
ਲੈ ਮੇਰੇ ਵੀਰ, ਹੁਣ ਤਾਂ ਸੁਣਾ ਗਾਣਾ।
ਮੈਨੂੰ ਗਾਣਾ ਨਹੀਂ ਆਉਂਦਾ ਹੈ ਜੀ।
ਇਹ ਕਹਿੰਦਾ ਆਵਾਜ਼ ਬਹੁਤ ਵਧੀਆ, ਤੇਰਾ ਦੂਜੀ ਕਲਾਸ ਤੋਂ ਤੇਰਾ ਯਾਰ ਆ ਯਾਰ।
ਨਾ ਨਾ, ਉਹੀ ਮਾਰ।
ਇਹ ਥੋੜੀ ਝੂਠ ਬੋਲਦਾ ਹੈ।
ਨਾ ਨਾ, ਮੈਨੂੰ ਗਾਣਾ ਨਹੀਂ ਆਉਂਦਾ ਹੈ ਜੀ, ਉਹੀ ਮਾਰ ਰਿਹਾ ਹੈ।
ਹਾਂਜੀ।
ਇਹਨਾਂ ਨੂੰ ਪੁੱਛ ਲਓ ਜੀ ਹੁਣੇ।
ਅੱਛਾ, ਹੋਰ ਬਾਈ ਕੀ ਹਾਲ ਕੀ ਨਾਮ ਆ ਵੀਰੇ?
ਵਧੀਆ ਜੀ। ਪਵਨਪ੍ਰੀਤ ਸਿੰਘ।
ਤੁਸੀਂ ਬਾਈ ਕੀ ਕਰਦੇ?
ਮੈਂ ਖੇਤੀ ਓ ਕਰ ਰਿਹਾ ਜੀ।
ਅੱਛਾ ਜੀ।
ਹਾਂਜੀ।
ਹੋਰ ਕਿੰਨਾ ਪੜ੍ਹੇ ਪੁੜੇ?
ਮੈਂ BA ਕਰੀ ਹੋਈ ਹੈ ਜੀ।
ਠੀਕ ਆ, ਉਦੋਂ ਬਾਅਦ ਫਿਰ ਪੜ੍ਹਾਈ 'ਚ ਕਾਹਤੋਂ ਰੋਕ ਕੇ?
ਬਸ ਵੈਸੇ ਹੀ।
ਗਾਣਾ ਬਜ਼ੁਰਗਾਂ ਦਾ ਉੱਧਰੋਂ ਫਰਮਾਇਸ਼ ਹੀ ਹੈ, ਕਹਿੰਦੇ ਗਾਣਾ ਤੁਸੀਂ ਸੁਣਾਓਗੇ।
ਨਹੀਂ, ਗਾਣਾ ਤਾਂ ਨਹੀਂ ਮੈਨੂੰ ਆਉਂਦਾ।
ਨਹੀਂ, ਬਜ਼ੁਰਗਾਂ ਨੇ ਕਿਹਾ, ਮਗਰੋਂ ਉਹਨਾਂ ਨੇ ਕਿਹਾ ਵਾ, ਹੁਣ ਬਜ਼ੁਰਗਾਂ ਦਾ ਕਿਹਾ ਨਾ ਮੋੜੋ ਨਾ ਤੁਸੀਂ।
ਨਹੀਂ, ਇੱਧਰ ਗਾਣਾ ਤਾਂ ਇੱਧਰ।
ਨਹੀਂ ਨਹੀਂ, ਤੁਸੀਂ ਉਹਨਾਂ ਨੇ ਤੁਹਾਡਾ ਨਾਮ ਲਿਆ, ਇੱਧਰ ਦਾ ਇਹਨਾਂ ਬਾਈ ਨੇ ਤਾਂ ਸੁਣਾ ਦੇਣਾ। ਬਾਈ ਨੇ ਤਾਂ ਪਹਿਲੇ ਕਿਹਾ ਸੀ ਮੈਂ ਸੁਣਾਉਣਾ।
ਮੈਨੂੰ ਤਾਂ ਆਉਂਦਾ ਨਹੀਂ ਆਉਂਦਾ, ਨਹੀਂ ਗਾਣਾ ਤਾਂ ਨਹੀਂ ਆਉਂਦਾ।
ਬਈ ਸੰਕਾ ਤੋਂ ਰਹੇ ਯਾਰ, ਇਹ ਦੱਸੋ।
ਬਸ ਬਹੁਤ ਸ਼ਰਮਾ ਵਿਚਾਰਾ ਹੈ।
ਤੁਸੀਂ ਤਾਂ ਨਹੀਂ ਸ਼ਰਮਾਉਂਦੇ?
ਨਾ ਨਾ।
ਚਲੋ ਫਿਰ ਤੁਸੀਂ ਸੁਣਾ ਦਿਓ ਗਾਣਾ।
ਬਾਮੋ ਸੁਣਾਉਂਗੇ।
ਨਹੀਂ, ਬਾਅਦ ਮਾ ਨਹੀਂ।
ਪਤਾ ਕਿਆ, ਉਰਾ ਕਿਹੜਾ ਸਿੰਗਰ ਹੈ ਬਾਈ, ਉਰਾ ਪਿੰਡ ਕੇ ਬੈਠੇ ਕੋਈ ਗਾਣੇ
ਪਿੰਡ ਦੇ ਬਜ਼ੁਰਗਾਂ ਨੇ ਆਪ ਸੁਣਾ ਦੇਣੇ ਆ।
ਕੋਈ ਗਾਣੇ ਗੁਣੇ ਵਾਲਾ ਨਹੀਂ ਹੈ। ਕੋਈ ਹੋਰ ਸਵਾਲ ਪੁੱਛਣੇ ਤਾਂ ਹੀ ਸ਼ਰਮੀ ਜਾਣਾ ਸਾਰਿਆਂ ਨੇ, ਗਾਣੇ ਵਾਲਾ ਕੋਈ ਨਹੀਂ ਹੋਣੇਗਾ ਉਰੇ।
ਚਲੋ ਉਹ ਬਜ਼ੁਰਗਾਂ ਤੋਂ ਕਹਿ ਦਈਏ, ਜੇ ਬਜ਼ੁਰਗਾਂ ਤੋਂ ਸੰਗਦੇ ਤੁਸੀਂ।
ਗਾਣੇ ਗੁਣੇ ਵਾਲਾ ਉਰੇ ਕੋਈ ਨਹੀਂ ਹੋਣੇਗਾ ਨਾ ਉਰੇ, ਉਹ ਤਾਂ
ਚਲੋ ਇਹ ਦੱਸੋ, ਸਾਡੇ ਸਾਹਮਣੇ ਇੰਨੇ ਬਜ਼ੁਰਗ ਬੈਠੇ, ਉਹਨਾਂ ਤੋਂ ਤੁਸੀਂ ਕੀ ਸਿੱਖਿਆ?
ਪਿੰਡ ਮਾ ਭਾਈਚਾਰਾ ਬਣਾ ਕੇ ਰੱਖੋ। ਜਿਹੜਾ ਸਾਡਾ ਪਿੰਡ ਹੈ, ਅਸੀਂ ਚਾਹੇ ਸੁੱਖ 'ਚ ਜਾਈਏ ਨਾ ਜਾਈਏ, ਪਰ ਦੁੱਖ 'ਚ ਹਰੇਕ ਘਰ ਹਰੇਕ ਦੇ ਘਰ ਪਹੁੰਚਦਾ।
ਜੀ ਜੀ।
ਇਹ ਸਿੱਖਿਆ ਵੀ ਭਾਈਚਾਰਾ ਬਣਾ ਕੇ ਰੱਖੋ, ਲੜਨਾ ਨਹੀਂ, ਇਕੱਠੇ ਰਹੋ।
ਬਜ਼ੁਰਗਾਂ ਦੀ ਇੱਕ ਸਾਰੇ ਨੌਜਵਾਨਾਂ ਤੋਂ ਸ਼ਿਕਾਇਤ ਆ ਵੀ ਉਰੇ ਆ ਕੇ ਸਾਡੀ ਗੱਲ ਨਹੀਂ ਮੰਨਦੇ, ਇਹ ਕੀ ਗੱਲ ਹੈ? ਕੀ ਹੈ? ਸਾਰੇ ਚਾਰੇ ਨੌਜਵਾਨ।
ਇਹ ਏਜ ਗੈਪ ਹੈ, ਇਹ ਏਜ ਗੈਪ ਹੈ, ਹੋਰ ਕੁਝ ਨਹੀਂ ਹੈਗਾ। ਇਹਨਾਂ ਨੂੰ ਜਿਹੜੀਆਂ ਗੱਲਾਂ ਗਲਤ ਲੱਗਦੀਆਂ, ਉਹ ਬਸ ਉਹੀ ਹੈ।
ਹਾਂਜੀ, ਬਾਕੀ ਅੱਗੇ ਵਾਲੀ ਪੀੜ੍ਹੀ
ਅੱਗੇ ਏਜ ਗੈਪ ਹੋ ਜਾਂਦਾ ਨਾ, ਜਿਹੜੀਆਂ ਗੱਲਾਂ ਇਹਨਾਂ ਨੂੰ ਹੈ ਉਹ ਇੱਧਰ ਨਹੀਂ ਚੱਲਦੀਆਂ, ਤਾਂ ਕਰਕੇ ਏਜ ਗੈਪ ਹੈ, ਹੋਰ ਕੁਝ ਨਹੀਂ ਹੈ।
ਜੀ ਜੀ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ?
ਹਰਜੋਤ ਸਿੰਘ ਜੀ।
ਬਾਈ ਤੁਸੀਂ ਕੀ ਕਰਦੇ?
ਮੇਰੀ ਹੁਣੇ ਹੀ ਗ੍ਰੈਜੂਏਸ਼ਨ ਕੰਪਲੀਟ ਹੋਈ ਹੈ, 6th ਸੈਮ ਦੇ ਪੇਪਰ ਦੇ ਆਇਆ।
ਠੀਕ ਹੈ ਬਾਈ, ਕਾਲਜ ਦੀ ਯਾਦ ਦੱਸੋ ਸਭ ਤੋਂ ਵਧੀਆ।
ਕਾਲਜ ਬਸ ਵਧੀਆ ਤਾਂ ਜੀ।
ਕੋਈ ਯਾਦ?
ਯਾਦਾਂ ਤਾਂ ਵਾਧੂ ਹੈ ਜੀ।
ਇੱਕ ਯਾਦ ਦੱਸੋ ਸਾਡੇ ਨਾਲ।
ਇੱਕ ਯਾਦ ਬਸ ਜਾਏ ਕਰਾਂ ਦੇ ਕਾਲਜ ਮਾ, ਯਾਰਾਂ ਦੋਸਤਾਂ ਨੂੰ ਮਿਲੇ ਕਰਾਂ ਦੇ, ਆ ਜੇ ਕਰਾਂ ਦੇ ਘੁੰਮ ਗਾ। ਹਾਂ ਜੀ।
ਯਾਨੀ ਕਾਲਜ ਪੜ੍ਹੇ ਪੁੜੇ ਨਹੀਂ?
ਪੜ੍ਹੇ ਵੀ ਹੈ ਜੀ, ਸਾਰੇ ਟਾਈਮ ਕਲੀਅਰ ਆਏ ਤਾਂ ਨਹੀਂ ਐ ਸਪਲੀ ਹੈ ਕੋਈ। ਇਹ ਵਾਲੀ ਲਾਇਓ ਨਾ, ਕਲਿੱਪ ਕੱਢ ਦਿਓ, ਕਲਾਸ ਲਾਈਏ ਨਹੀਂ ਯਾਰ ਹੁਣ ਤੱਕ ਕੋਈ।
ਇਹ ਤਾਂ ਲੱਗ ਗਈ।
ਨਾ ਨਾ,
ਇਹ ਕੋਈ ਨਾ, ਘਰਾਂ ਦਾ ਗਿਆ ਫਿਰ ਕੀ ਜਾਂਦਾ। ਪਰ ਬਾਈ ਕੀ ਹਾਲ ਹੈ ਜੀ?
ਵਧੀਆ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬਾਈ?
ਸਿਮਰਨਜੀਤ ਸਿੰਘ ਹੈ ਜੀ।
ਤੁਸੀਂ ਬਾਈ ਕੀ ਕਰਦੇ?
ਮੇਰਾ ਦੁੱਧ ਦਾ ਕੰਮ ਹੈ ਜੀ, ਵੇਰਕਾ ਡੈਰੀ ਹੈ ਜੀ। ਹਾਂਜੀ।
ਮਿਲਾਵਟ ਹੁੰਦੀ ਹੈ ਜਾਂ ਨਹੀਂ?
ਨਾ ਜੀ, ਅਸੀਂ ਨਹੀਂ ਕਰਦੇ।
ਬਿਲਕੁਲ ਵੀ ਨਹੀਂ ਕਰਦਾ ਜੀ।
ਕਹਿਣੀ ਹੀ ਗੱਲਾਂ ਹੋਏ ਉਹਦਾ।
ਨਾ ਕਰੀ ਨਹੀਂ ਜੀ, ਉਹਦੇ ਵੱਲੋਂ ਮਜ਼ਾਕ ਜਗ੍ਹਾ ਮਜ਼ਾਕ ਕਰਦੇ ਨਹੀਂ ਜੀ।
ਨਾ ਇਹਨਾਂ
ਕਿਉਂਕਿ ਆਪਣਾ ਪਤਾ ਕੀ ਜੀ, ਆਪਣਾ ਜੀ ਫੈਂਟ ਤੇ ਚੱਕਦੇ ਆ ਜੀ, ਫੈਂਟ ਤੇ ਅੱਗੇ ਵੇਰਕਾ ਚ ਪੈਂਦਾ ਜੀ।
ਕਰਕੇ ਜੀ ਵੈਸੇ।
ਵੇਰਕਾ ਵਾਲਾ ਕੰਮ ਹੈ ਇਹਨਾਂ ਦਾ।
ਮਿਲਾਵਟ ਤਾਂ ਉਹ ਹੁੰਦੀ ਜੇ ਆਪਾਂ ਜੀ ਕਿਤੇ ਜਾ ਕੇ ਪਾਈਏ ਜੀ ਕੋਠੀਆਂ ਕਾਠੀਆਂ ਉਸ ਮਾ ਤਾਂ ਹੋ ਜਾਂਦਾ।
ਵੈਸੇ ਮਿਲਾਵਟ ਹੋਵਾ ਕਿਆ?
ਹਾਂ, ਇਹ ਕਿਆ ਹੁੰਦੀ ਹੈ ਜੀ?
ਬਾਈ ਫਿਰ ਤੁਸੀਂ ਪਿੰਡ ਦੀ ਯਾਦ ਦੱਸੋ ਕੋਈ।
ਪਿੰਡ ਦੀ ਯਾਦ ਜੀ ਬਸ ਲੰਡਰੇ ਕਹਾਂ ਜੀ ਪਿੰਡ ਵਾ ਤਾਂ ਮੈਂ ਹੁਣ ਬਣ ਗਈ ਦੋਜੀ। ਪਹਿਲਾਂ ਤਾਂ ਅਸੀਂ ਫਿਰੀ ਜਾਏ ਤੇ ਜੀ, ਪਹਿਲਾਂ ਕਾਲਜ ਮਾ ਜਾਏ ਤੇ ਕਾਲਜ ਮਾ ਪਹਿਲੇ ਸਾਲ ਗਏ ਮਰਤੇ ਕਿਹੜਾ ਸਪਲੀਆਂ ਆਈਆਂ ਜੀ ਮਾਰੀਆਂ, ਤਾਂ ਪਹਿਲੇ ਸਾਲ ਗਏ ਕਲੀਅਰ ਨਹੀਂ ਹੋਇਆ, ਦੂਏ ਸਾਲ ਗਏ ਕਲੀਅਰ ਨਹੀਂ ਹੋਇਆ। ਫਿਰ ਮੈਂ ਆ ਕੇ ਕਹਿ ਦਿਆ ਕਰਕੇ ਨੂੰ ਮੈਂ ਡੰਗਰੇ ਰੱਖਿਆ, ਮੈਂ ਕੁਛ ਨਹੀਂ ਹੈ ਪੜ੍ਹਾਈ ਪੜੂਈ ਮੈਂ ਹਾਰ ਕੇ ਜੀ ਆਪਣਾ ਦੁੱਧ ਦਾ ਕੰਮ ਕਰ ਲਿਆ।
ਠੀਕ
ਹਾਂ ਜੀ।
ਨਵਾਂ ਨਵਾਂ ਜਜ਼ਬਾ ਸਾਡਾ ਉੱਠਿਆ, ਅਸੀਂ ਕਾਲਜ ਮਾ ਗਏ ਬਈ।
ਹਾਂ। ਹੂੰ
ਤੁਹਾਨੂੰ ਪਤਾ ਜਿਵੇਂ ਪਲੱਸ 2 ਪਾਸ ਹੋਵਾਂ ਜਦੋਂ ਬੱਚੇ ਦਾ ਕੋਈ ਨਾ ਕੋਈ ਆਪਣਾ ਗੋਲ ਹੋਵਾ ਬਈ ਹਾਂ ਆਪਣੇ ਬੜੇ ਹੋ ਕੇ ਇਹ ਬਣਨਾ, ਇਹ ਬਣਨਾ।
ਹੂੰ ਹੂੰ ਹੂੰ
ਫਿਰ ਅਸੀਂ ਕਾਲਜ 'ਚ ਗਏ ਜੀ, ਬਹੁਤ ਜਜ਼ਬਾ ਲੈ ਕੇ ਗਿਆ ਤਾ ਜੀ ਮੈਂ।
ਹੂੰ
ਇੱਕ ਵਾਰੀ ਐਂ ਹੋਇਆ ਜੀ, ਮੈਂ ਨਾ ਚਲੋ ਖਾਲਸਾ 'ਚ ਪੜ੍ਹਦਾ ਸੀ ਸਕੂਲ 'ਚ, ਕਿਹੜਾ ਪਤਾ ਤਾਂ ਜੀ ਕਿਆ ਹੁੰਦਾ ਕਾਲਜ ਨਹੀਂ ਹੁੰਦਾ, ਮੈਂ ਐਵੇਂ ਲੰਘ ਗਿਆ।
ਹਾਂ
ਜਿਵੇਂ ਮੇਲਿਆਂ 'ਚ ਫਿਰਦੇ ਆ ਜੀ ਆਪਾਂ, ਐਵੇਂ ਆਦਤ ਦੀ ਐਵੇਂ ਇੱਕ ਕੁੜੀ ਜਾਂਦੀ ਤੀ, ਉਹ ਕਹਿੰਦਾ ਉਹ ਦੇਖ, ਅਸੀਂ ਦੇਖੀ ਵੀ ਕਾਲੀ ਜੀ, ਮਤਲਬ ਕੋਈ ਸੋਹਣੀ ਵੀ ਨਹੀਂ ਦੇਖੀ, ਵੀ ਚਲੋ ਨਵੇਂ ਨਵੇਂ ਗਏ ਹੈ ਵੀ ਚਲੋ ਜਾਂਦੇ ਆ ਜੀ, ਚਲੋ ਗਏ, ਉਹ ਐਵੇਂ ਗੇੜੇ ਮਾਰੀ ਗਏ।
ਹੂੰ ਹਾਂ
ਅਸੀਂ ਪਰਚੀ 'ਤੇ ਨੰਬਰ ਲਿਖ ਲਿਆ, ਸਾਨੂੰ ਕਿਹੜਾ ਪਤਾ ਕਾਲਜ ਕਿਆ ਹੁੰਦਾ ਕਿਆ ਨਹੀਂ।
ਹਾਂ
ਉਹਦੇ ਲਾ ਕੇ ਪਰਚੀ ਗੇਰਦੀ ਹੈ ਕਰੀਏ ਲੰਘ ਜੇ ਕਰੀਏ, ਗੇਰਦੇ ਕਰੀਏ ਲੰਘ ਜੇ ਕਰੀਏ।
ਹਾਂ।
ਹਾਰ ਕੇ ਉਹਨੇ ਕਹਿ ਰਹੀ ਇੱਥੇ ਆ, ਹੱਥ ਫੜ ਕੇ ਕਹਿੰਦੀ ਮੇਲੇ 'ਚ ਫਿਰ ਰਿਹਾ।
ਠੀਕ ਬਈ ਯਾਰ ਇੱਕ ਕਿੱਸਾ ਮੈਂ ਪਹਿਲਾਂ ਸੁਣ ਰਿਹਾ ਸੀ ਮੈਡਮ ਦਾ ਕੋਈ ਦਾ, ਕਿਹੜੀ ਮੈਡਮ ਦਾ ਉਹ ਕਿੱਸਾ ਸੁਣਾ।
ਹਾਂ
ਜਿਹੜੀ ਮੈਂ
ਉਹ ਮੈਂ ਸੁਣਾਉਂਦਾ ਜੀ ਇੱਕ ਮਿੰਟ। ਬਾਈ ਨੇ ਕਿਹਾ ਨਾ ਜਿਵੇਂ ਵੀ ਮੈਂ ਬੜਾ ਜਜ਼ਬਾ ਲੈ ਕੇ ਕਾਲਜ 'ਚ ਗਿਆ ਆ, ਜਜ਼ਬਾ ਜੁਜਬਾ ਤਾਂ ਫਿਰ ਦੂਏ ਦਿਨ ਹੀ ਰਹਿ ਗਿਆ ਇਹਦਾ।
ਅੱਛਾ ਨਹੀਂ। ਹਾਂ ਹਾਂ ਹਾਂ।
ਇਹ ਮੈਡਮ ਨੇ ਨਾ ਇਹਨੂੰ ਬਗਾਰ ਪਾ ਤੀ।
ਉਸਕੇ ਮੈਂ ਦੱਸਾਂ ਜੀ, ਮੈਂ ਦੱਸਾਂ, ਮੈਂ ਨਹੀਂ ਨਹੀਂ ਮੈਂ ਦੱਸਾਂ ਜੀ,
ਨਹੀਂ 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 ਨਹੀਂ, ਮੈਂ
ਲੜਨਾ ਨਹੀਂ, ਲੜਨਾ ਨਹੀਂ, ਇੱਕ ਜਣਾ ਚੱਲ ਆ ਬਾਈ ਦੱਸੋ।
ਮੈਂ ਦੱਸਾਂ ਜੀ, ਮੈਂ ਦੱਸਾਂ ਜੀ ਕਿਆ ਕਿਆ ਤਾ ਜੀ ਉਸਕਾ। वो मैडम के ना जी ब्रदर का पता नहीं पेपर था, उसका ब्रदर था आर्मी में, उसका पेपर था जी, उसका मतलब फिजिकल क्लियर होया हुआ था, उसका पेपर था जी प्लस 2
ਹੂੰ। ਹੁਣ ਹੀ ਲੱਗ ਰਹੀ ਹੈ।
ਆ ਮੁੰਡਾ ਲੰਬਾ ਲਾਂਜਾ ਸੀ, ਉਹਦੇ ਭਰਾ ਵਰਗਾ ਸੀਗਾ ਜੀ।
का, प्लस 2 का जी। ਥੱਪੜ ਨਾ ਖਾਲੀ ਮੇਰੇ ਤੇ ਨਾ,
ਮੈਡਮ ਨੇ
ਓਏ ਭਰਾ ਵਰਗਾ ਨਹੀਂ ਕਹਿਣਾ, ਭਰਾ ਵਰਗਾ ਨਹੀਂ ਕਹਿਣਾ, ਲਾਸ਼ਾਂ ਲੈ ਜਾਣਗੀਆਂ, ਸਿਵਿਆਂ 'ਚ ਖੜੇ ਆ।
ਭਰਾ ਵਰਗਾ ਨਹੀਂ ਇਸਕਾ। ਤੁਹਾਨੂੰ ਨਾ ਇਹ ਗੱਲ ਸੱਚ ਹੈ, ਇਹ ਗੱਲ ਸੱਚ ਹੈ ਜੀ।
ਕੋਈ ਨੀ, ਮੈਡਮ ਵੀ ਦੇਖੂਗੀ, ਕੋਈ ਨਹੀਂ।
ਉਹਦਾ ਪਤਾ ਕੀ ਹੋਇਆ, ਉਹਦੇ ਬ੍ਰਦਰ ਦਾ ਉਹ ਤਾਂ ਜੀ ਕੀ ਕਹਿੰਦੇ ਉਹਨੂੰ ਆਰਮੀ ਦਾ, ਆਰਮੀ 'ਚ ਚਲੀ ਗਿਆ, ਪੇਪਰ ਉੱਪਰ ਆਉਣਾ।
ਆਰਮੀ 'ਚ।
ਉਹ ਅਸੀਂ ਦੋਵੇਂ ਭਾਈ ਗਏ ਪੇਪਰ ਦੇਣ ਜੀ ਉੱਥੇ।
ਹਾਂ
ਚਲੋ ਪੇਪਰ ਉੱਪਰ ਦੇ ਕੇ ਫਿਜ਼ੀਕਲ ਇਸ ਤੇ ਵਿਚਾਰੇ ਤੋਂ ਮੈਂ ਤਾਂ ਅੱਗੇ ਹੋਇਆ ਨਹੀਂ, ਇਹਨੂੰ ਕਦੀ ਧੁੱਪ 'ਚ ਇੱਧਰ ਨੂੰ ਲਟਾਰੇ, ਕਦੀ ਉੱਧਰ ਨੂੰ ਲਟਾਰੇ, ਬਹੁਤ ਬੁਰੇ ਹਾਲ ਹੋਏ ਜੀ ਇਸ ਨੂੰ।
ਹਾਂ
ਇਹਨੂੰ ਗਰਮੀ ਕੇ ਤੌਣ ਆ ਗਏ ਇਹਨੂੰ। ਚੱਲ ਉਹ ਜਿਹੜਾ ਉਹ ਨਹੀਂ ਹੁੰਦਾ ਕਿਆ ਕਹਿੰਦਾ ਗੂੰਦ ਕਤੀਰਾ, ਇਹਨੂੰ ਗੂੰਦ ਕਤੀਰਾ ਤੇਰਾ ਪਲਾ ਪਲੂਗਾ ਮੈਂ ਵਾਪਸ ਲੈ ਕੇ ਆਇਆ ਜੀ।
ਹਾਂ ਹਾਂ ਹਾਂ
ਪਤਾ ਕਿਆ, ਮੈਡਮ ਨੇ ਬਗਾਰ ਇਹਨੂੰ ਪਾਈ, ਚੋੜ ਚੋੜ ਚ ਹਾਂ ਇੰਨੇ ਕਰਤੀ, ਸਿਰੇ ਜਾ ਕੇ ਕਹਿੰਦਾ ਮੈਨੂੰ ਡਰ ਲੱਗਦਾ, ਫਿਰ ਉੱਥੇ ਮੈਨੂੰ ਅੱਗੇ ਕਰਤਾ।
ਹਾਂ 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 ਹਾਂ।
ਬਾ ਫਿਰ ਉਹਨਾਂ ਨੇ ਜੋ ਮੇਰੀ ਡੰਡ ਬੈਠਕਾਂ ਲਵਾਈਆਂ, ਜੋ ਮੇਰੇ ਤੋਂ ਦੌੜ ਲਵਾਈ, ਉਹ ਜਾਂ ਦਾਸ ਨੂੰ ਇਹ ਪਤਾ ਜਾਂ ਮੇਰੇ ਰੱਬ ਨੂੰ ਇਹ ਪਤਾ।
ਉਹ ਫਿਰ ਉਸ ਤੋਂ ਬਾਅਦ
ਤੇ ਤੁਹਾਨੂੰ ਕੀ ਕੀ ਪਤਾ ਦੱਸੋ।
ਮੈਡਮ ਦੇ ਨਾਲ ਵਧੀਆ ਬੌਂਡਿੰਗ ਜੀ ਬਣ ਗਈ ਜੀ,
ਬੌਂਡਿੰਗ ਮੈਡਮ ਦੀ ਇਹਦੇ ਨਾਲ ਹੀ ਕਿਉਂ ਬਣੀ?
ਉਹ ਸਵਾਲ ਮੇਰਾ ਉਹੀ ਆ।
ਵੈਸੇ ਬਣ ਗਈ ਜੀ ਬਹੁਤ ਵਧੀਆ ਜੀ। ਜਿਸ ਤਰ੍ਹਾਂ ਕਲਾਸ ਮੈਂ ਰਹਿਣਾ, ਇਕੱਠੇ ਰਹਿਣਾ ਸਾਰਿਆਂ ਨੇ, ਇਹਨਾਂ ਨੇ ਮਜ਼ਾਕ
ਨਹੀਂ ਨਹੀਂ
ਮੈਡਮ ਨਾਲ ਤਾਂ ਨਹੀਂ ਕੋਈ ਇਕੱਠਾ ਰਹਿੰਦਾ।
ਇੱਕ ਤੁਹਾਨੂੰ ਪਤਾ ਟੀਚਰ ਰੱਬ ਕੇ ਸਮਾਨ ਹੋਵਾ ਇਹਨੂੰ।
ਫੇਵਰੇਟ ਦਾ ਹੀ ਆ, ਫੇਵਰੇਟ ਦਾ ਮੈਡਮ।
ਨਹੀਂ, ਟੀਚਰ ਰੱਬ ਦੇ ਸਮਾਨ ਹੁੰਦਾ, ਭਰਾ ਤੁਸੀਂ ਉਹਦਾ ਕਹਾਉਣਾ ਨਹੀਂ, ਹੋਰ ਕੀ ਬਣਾਉਣਾ? ਚੱਲ ਇਹ ਦੱਸ ਦਿਓ, ਕੀ ਚਾਹਿਆ ਸੀ ਇਹ ਦੱਸ ਦਿਓ।
ਇਹਦਾ ਉਹਦਾ ਲੋਕਡਾਊਨ ਦੀ ਗੱਲ ਹੈ। ਫਿਰ ਉਸ ਤੋਂ ਬਾਅਦ ਤੁਹਾਨੂੰ ਕੀ ਦੱਸੀਏ ਜੀ, ਫਿਰ ਉਸ ਤੋਂ ਬਾਅਦ ਇਵੇਂ ਨਾ ਫਿਰ ਜਿਸ ਤਰ੍ਹਾਂ ਹੁੰਦਾ ਨੀ ਇੱਕ ਵਾਰ ਜਿਹੜਾ ਜੀ ਕੋਈ ਨਾ ਕੋਈ ਕਹਾਣੀ ਮਾ ਟਵਿਸਟ ਜ਼ਰੂਰ ਆਵਾ, ਇਸ ਤਰ੍ਹਾਂ ਜੀ ਫਿਰ ਟਵਿਸਟ ਤਾਂ ਬਹੁਤ ਤਗੜਾ ਹੈ ਜੀ।
ਟਵਿਸਟ ਕੀ ਹੈ?
ਟਵਿਸਟ ਸੁਣੋ ਸਿਮੇ ਸੁਣਨੇ ਕੀ ਬਾਤ ਹੈ।
ਇੱਕ ਟਵਿਸਟ ਹੀ ਦੱਸ ਦੇ।
ਪਤਾ ਕਿਆ ਹੋਇਆ ਬਈ, ਮੈਡਮ ਨਾਲ ਮਾਨੇ ਕਲਾਸਾਂ ਲਾ ਰਹੇ ਨੋਰਮਲ, ਇੱਕ ਨਾ ਨੋਰਮਲ ਇਹ ਮੁੰਡਾ ਆ ਗਿਆ, ਆਏ ਵੀ ਐਡਮਿਸ਼ਨ ਕਰਾ ਕੇ ਜੀ, ਉਹ ਨੋਰਮਲ ਸਾਡੇ ਨਾਲ ਹੀ ਰਹੇ ਕਰਾ, ਸਾਨੂੰ ਇਵੇਂ ਹੀ ਕਹਿ ਦੇ ਕਰਾ ਵੀ ਮੈਡਮ ਕਿੰਨੀ ਸੋਹਣੀ।
ਹਾਂ ਹਾਂ।
ਉੱਪਰ ਸਾਡੇ ਨਾਲ ਦੇ ਵੀ ਕਹਿ ਦੇ ਕਰਾ ਜਿਹੜੇ ਕਾਲਜ ਦੇ ਫਰੈਂਡ ਸਰਕਲ 'ਚ, ਬਈ ਹਾਂ ਕੋਈ ਗੱਲ ਨਹੀਂ ਤੁਹਾਡੀ ਗੱਲ ਕਰਾ ਦੂੰਗੇ। ਬਈ ਸਾਨੂੰ ਪਤਾ ਹੀ ਬਾਅਦ ਮੈਂ ਲੱਗਾ ਜੀ ਉਸੀ ਨਾਲ ਉਸਕਾ ਰਿਸ਼ਤਾ ਹੋਇਆ ਹੋਇਆ ਤਾਂ
ਹਾਏ
ਉਸੀ ਨਾਲ ਉਸਕਾ ਵਿਆਹ ਹੋਇਆ, ਉਹ ਵੀ ਉਹਨੂੰ ਬਾਹਰ ਲੈ ਗਿਆ। ਅੱਜ ਵੀ ਜਦ ਵੀ ਇਸਕਾ ਕਈ ਵਾਰ ਨਾ, ਹੁਣ ਤਾਂ ਚਲੋ ਜੀ ਪਾਸ ਆਊਟ ਹੋ ਗਏ, ਹੁਣ ਤਾਂ ਜ਼ਿਆਦਾ ਆਪਾਂ ਮਤਲਬ ਮਿਲਦੇ ਨਹੀਂ, ਜਦ ਵੀ ਇਸਕਾ ਕਈ ਵਾਰ ਵੀ ਫੋਨ ਵੀ ਆ ਜਾਣਾ, ਅੱਜ ਵੀ ਆ ਜਾ, ਉਹ ਮੈਡਮ ਦਾ ਨਾਮ ਜ਼ਰੂਰ ਲਾ ਹੀ ਲਾ ਜੀ।
ਕੋਈ ਨੀ, ਮੈਡਮ ਵੀਡੀਓ ਤਾਂ ਦੇਖੂਗੀ।
ਪਤਾ ਕੀ, ਇਹਨੂੰ ਜੇ ਪਤਾ ਲੱਗਿਆ ਨਾ ਮੈਡਮ ਨੇ ਇੰਸਟਾ ਤੇ ਫੋਟੋ ਪਾਈ, ਇਹਨੇ ਕੁਝ ਨਹੀਂ ਕਰਿਆ, ਮੈਨੂੰ ਫੋਨ ਕਰਕੇ ਗਿਆ, ਚੱਲ ਮੇਰੇ ਵੀਰ ਮੈਡਮਾਂ ਤਾਂ ਬਗਾਨੀਆਂ ਹੀ ਹੁੰਦੀਆਂ ਨੇ।
ਇਹ ਸੀ ਪਿੰਡ RamNagar ਦੀ Sath. ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਇੰਦਰਜੀਤ ਨਾਲ ਹਾਕਮ ਸਿੰਘ ਅਹਿਮਦਗੜੀਆ, ਪਿੰਡ RamNagar.